ਮਿੱਤਰੋ, ਇੰਨਾ ਸਵਾਦ ਤੁਹਾਨੂੰ ਮੁਕਤਸਰ ਵਾਲੇ ਸ਼ੋਅ ਨੂੰ ਅੱਖੀਂ ਜਾਂ ਲਾਈਵ ਦੇਖ ਕੇ ਨਹੀਂ ਆਇਆ ਹੋਣਾ, ਜਿੰਨਾ ਨਜ਼ਾਰਾ ਯਾਰ ਤੁਹਾਨੂੰ ਆਹ ਵੀਡੀਓ ਦੇਖ ਕੇ ਆਉਣਾ। ਗਰੰਟੀ ਹੈ ਇਸ ਚੀਜ਼ ਦੀ। ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਚੰਗੀ ਲੱਗੀ। ਤੇ ਜਿਨ੍ਹਾਂ ਦੇ ਘੋੜੇ ਆਹ ਨੁਕਰਾ ਸਟੈਲੀਅਨ ਕੈਟਾਗਰੀ ਦੇ ਰਿੰਗ ਦੇ ਵਿੱਚ ਆਏ ਸੀਗੇ ਪਹਿਲੀਆਂ 10 ਪੋਜੀਸ਼ਨਾਂ ਤੇ, ਉਹ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਵੀ ਕਿਹੜੇ ਕਿਹੜੇ ਘੋੜਿਆਂ ਨੂੰ ਕਿਹੜੇ ਕਿਹੜੇ ਨੰਬਰ ਦੀ ਟਰਾਫੀ ਮਿਲੀ ਆ ਮਿੱਤਰੋ। ਤੇ ਘੋੜਿਆਂ ਵਾਲਿਆਂ ਦਾ ਵੀ ਇਹ ਫਰਜ਼ ਬਣਦਾ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣ, ਜਿਨ੍ਹਾਂ ਦੇ ਰਿੰਗ 'ਚ ਐਂਟਰ ਹੋਏ ਸੀ ਘੋੜੇ। ਤੇ ਵੀਡੀਓ ਤੇ ਮਿਹਨਤ ਬਹੁਤ ਲੱਗੀ ਆ ਯਾਰ, ਕੱਲਾ ਕੱਲਾ ਘੋੜਾ ਸਹੀ ਢੰਗ ਤਰੀਕੇ ਨਾਲ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਕਿ ਉਹਦੇ 'ਚ ਕਿਹੜੇ ਕਿਹੜੇ ਗੁਣ ਨੇ ਘੋੜੇ ਦੇ ਵਿੱਚ, ਕਿਉਂਕਿ ਜਿਹੜਾ ਮਾਲਕ ਘੋੜੇ ਨੂੰ ਰਿੰਗ ਦੇ ਵਿੱਚ ਲਈ ਖੜਾ ਹੁੰਦਾ ਨਾ, ਉਹਨੂੰ ਵੀ ਪ੍ਰੋਪਰ ਪਤਾ ਨਹੀਂ ਲੱਗਦਾ ਹੁੰਦਾ ਵੀ ਮੇਰਾ ਘੋੜਾ ਕਿਵੇਂ ਸ਼ੋਅ ਕਰ ਰਿਹਾ ਤੇ ਜਾਂ ਕਿਵੇਂ ਤੁਰਿਆ ਕਰਿਆ। ਜਿਹੜੀ ਚੀਜ਼ ਜਿਹੜੇ ਪੁਆਇੰਟ ਸਾਈਡ ਤੇ ਬੈਠੇ ਦਰਸ਼ਕ ਦੇਖ ਰਹੇ ਹੁੰਦੇ ਆ ਜਾਂ ਜੱਜਾਂ ਨੇ ਨੋਟ ਕਰਨੇ ਹੁੰਦੇ ਆ, ਉਹ ਮਾਲਕ ਨੂੰ ਖੁਦ ਨਹੀਂ ਪਤਾ ਲੱਗਦੇ ਹੁੰਦੇ, ਜਿਹੜਾ ਬੰਦਾ ਘੋੜਾ ਫੜ ਕੇ ਤੋਰੀ ਫਿਰਦਾ ਹੁੰਦਾ ਰਿੰਗ 'ਚ। ਸੋ ਮਾਲਕਾਂ ਵਾਸਤੇ ਵੀ ਇਹ ਵੀਡੀਓ ਲਾਹੇਵੰਦ ਹੋਣੀ ਆ ਮਿੱਤਰੋ। ਤੁਹਾਨੂੰ ਵਾਧੂ ਕਲਿੱਪਾਂ ਕਲੁੱਪਾਂ ਇਹਦੇ ਚੋਂ ਕੱਟਣ ਨੂੰ ਮਿਲ ਜਾਣੀਆਂ ਨੇ, ਰੀਲਾਂ ਰੂਲਾਂ ਪਾਉਣ ਨੂੰ, ਸਟੋਰੀਆਂ ਸਟੂਰੀਆਂ ਲਾਉਣ ਨੂੰ। ਵੀਡੀਓ ਦੱਬ ਕੇ ਕਰ ਦਿਓ ਸ਼ੇਅਰ। ਤੇ ਜਿਨ੍ਹਾਂ ਨੇ ਫੇਸਬੁੱਕ ਪੇਜ ਸ਼ੌਂਕ ਘੋੜੀਆਂ ਦਾ ਆਪਣਾ ਨਵਾਂ ਜੁਆਇਨ ਨਹੀਂ ਕੀਤਾ, ਜੁਆਇਨ ਕਰ ਲਿਓ, ਇਸੇ ਤਰ੍ਹਾਂ ਦੀਆਂ ਹੋਰ ਪੂਰੀਆਂ ਨਜ਼ਾਰੇ ਬੰਨ ਵੀਡੀਓ ਦੇਖਣ ਵਾਸਤੇ। ਕੱਲੇ ਕੱਲੇ ਘੋੜੇ ਦੀ ਤੁਹਾਨੂੰ ਆਪਾਂ ਡਿਟੇਲ ਦੇਵਾਂਗੇ, ਬਲੱਡ ਲਾਈਨ ਕਲੀਅਰ ਕਰਾਂਗੇ ਤੇ ਪੋਜੀਸ਼ਨ ਵੀ ਦੱਸੀ ਜਾਊਗੀ ਤੇ ਸਾਰਾ ਕੁਝ ਮਾਲਕਾਂ ਬਾਰੇ ਵੀ ਦੱਸਾਂਗੇ। ਵੀਡੀਓ ਦੱਬ ਕੇ ਕਰ ਦਿਓ ਸ਼ੇਅਰ। ਤੇ ਸ਼ੁਰੂਆਤ ਕਰਦੇ ਆ ਮਿੱਤਰੋ। ਆ ਸਾਹਮਣੇ ਖੜਾ ਹੈਗਾ ਹੀਰਾ, ਪਾਰਸ ਦਾ ਬੱਚਾ, ਨੂਰੇ ਬਾਕਰਪੁਰ ਵਾਲੇ ਦਾ ਪੋਤਾ ਮਿੱਤਰੋ, ਤੇ ਬਾਈ ਇੰਦਰ ਤੁੰਗ ਇਹਦੇ ਓਨਰ ਨੇ। ਇਹ ਹਜੇ ਚਾਰ ਦੰਦ ਸ਼ੁਰੂ ਹੀ ਹੋਇਆਗਾ, ਬੜਾ ਕਰੰਟ ਕੱਢ ਘੋੜਾ, ਬਸ਼ੇਰਾ ਹੀ ਕਹਿ ਸਕਦੇ ਆ। ਤੇ ਵੱਡੇ ਸਾਹਣ ਘੋੜਿਆਂ ਦੀ ਕੈਟਾਗਰੀ ਦੇ ਵਿੱਚ ਇਹ ਪਿਆ ਸੀ ਸ਼ੋਅ ਤੇ। ਪਹਿਲਾਂ ਵੀ ਇਹਨੇ ਦੁੱਧ ਦੰਦ ਤੇ ਦੋ ਦੰਦ ਕੈਟਾਗਰੀ ਦੇ ਵਿੱਚ ਮੱਲਾਂ ਮਾਰੀਆਂ ਨੇ। ਪਿਓ ਵੀ ਇਹਦਾ ਚੈਂਪੀਅਨ ਰਿਹਾ ਤੇ ਇਹ ਵੀ ਉਹਦੀਆਂ ਪੈੜਾਂ 'ਚ ਹੀ ਤੁਰਿਆ ਆਉਂਦਾ, ਹੁਣ ਪੈਰ ਧਰਨ ਲੱਗ ਗਿਆ ਇਹ ਵੀ। ਤੇ ਆ ਆ ਗਿਆ ਮਿੱਤਰੋ ਰਾਜਰੂਪ, ਤਲਵੰਡੀ ਸਾਬੋ ਪਿੰਡ ਤੋਂ, ਚੱਠਾ ਸਟੱਡ ਫਾਰਮ ਵਾਲਿਆਂ ਦਾ, ਬਾਈ ਸੁਖਵੀਰ ਚੱਠਾ ਜੀ ਦਾ ਰਾਜਰੂਪ ਘੋੜਾ। ਇਹ ਵੀ ਪਹਿਲਾਂ ਫਰੀਦਕੋਟ ਸ਼ੋਅ ਤੋਂ ਮੇਰਾ ਖਿਆਲ ਆ ਦੋ ਦੰਦ ਕੈਟਾਗਰੀ ਦੇ ਵਿੱਚ ਜਿੱਤਿਆ ਹੋਇਆ ਘੋੜਾ ਮਿੱਤਰੋ। ਤੇ ਹੁਣ ਐਤਕੀ ਇਹਨਾਂ ਨੇ ਸਟੈਲੀਅਨ ਕੈਟਾਗਰੀ ਦੇ ਵਿੱਚ ਪਾਇਆ ਸੀਗਾ, ਬੜੇ ਸੋਹਣੇ ਰਿਜ਼ਲਟ ਆਏ ਵੇ ਆ, ਟੌਪ ਦੀ ਬਰੀਡਿੰਗ ਕਰ ਰਿਹਾ ਇਹ ਵੀ ਘੋੜਾ। ਅਰਜਨ ਰੌਲੀ ਵਾਲੇ ਦਾ ਬੱਚਾ ਗਾ ਇਹ। ਤੇ ਅੱਗੇ ਆਪਾਂ ਤੁਹਾਨੂੰ ਤਿੰਨ ਘੋੜੇ ਉਹ ਦਿਖਾਉਣੇ ਆ। ਤੇ ਆਹ ਘੋੜਾ ਆ ਗਿਆ ਮਿੱਤਰੋ ਤੀਜਾ, ਸਵਰਾਜ।
ਸਵਰਾਜ ਜਿਹਦੇ ਓਨਰ ਨੇ ਬਾਈ ਲਾਡੀ ਵਿਰਕ ਜੀ, ਪਿੰਡ ਸੈਫਦੀਪੁਰ ਤੋਂ। ਤੇ ਆ ਚੌਥਾ ਘੋੜਾ ਆ ਗਿਆ ਮਿੱਤਰੋ ਬਾਦਸ਼ਾਹ, ਪੰਜਾਬ ਸਟੱਡ ਫਾਰਮ ਵਾਲਿਆਂ ਦਾ। ਇਹ ਡੋਡਾਂ ਵਾਲੇ ਪ੍ਰਿੰਸ ਦਾ ਬੱਚਾ, ਸ਼ੋਅ ਵਿਨਰ ਘੋੜਾ ਇਹ ਵੀ। ਤੇ ਇੱਕ ਤਾਂ ਪ੍ਰਿੰਸ ਦਾ ਇਹ ਬੱਚਾ ਆਇਆ ਸੀਗਾ ਤੇ ਦੋ ਬੱਚੇ ਡੋਡਾਂ ਵਾਲੇ ਪ੍ਰਿੰਸ ਦੇ ਹੋਰ ਆਏ ਸੀ। ਸੋ ਬਾਈ ਭਿੰਦਰ ਵਰਗਿਆਂ, ਬਿੰਦਰ ਵਰਗਿਆਂ ਵਾਸਤੇ ਬੜੇ ਮਾਣ ਵਾਲੀ ਗੱਲ ਆ ਵੀ ਉਹਨਾਂ ਦੇ ਘੋੜੇ ਦੇ ਅੱਗੇ ਤਿੰਨ ਬੱਚੇ ਸ਼ੋਅ ਤੇ ਆਏ ਸੀ। ਆਹ ਦੂਜਾ ਬੱਚਾ ਸੀ ਪ੍ਰਿੰਸ ਦਾ, ਫਤਿਹ ਨਾਂ ਦਾ ਘੋੜਾ, ਬਾਈ ਭਿੰਦੇ ਦਾ, ਪਿੰਡ ਬੁੱਧਰਾਂ ਵਾਲੀ ਤੋਂ, ਗੰਗਾ ਨਗਰ ਏਰੀਏ ਦੇ ਵਿੱਚ ਬੁੱਧਰਾਂ ਵਾਲੀ ਪਿੰਡ ਆ। ਫਤਿਹ ਘੋੜਾ ਇਹ ਵੀ ਡੋਡਾਂ ਵਾਲੇ ਪ੍ਰਿੰਸ ਦਾ ਬੱਚਾ ਮਿੱਤਰੋ। ਸੋ ਮਾਲਕਾਂ ਨੂੰ, ਜਿਨ੍ਹਾਂ ਦੇ ਕੋਲੇ ਘੋੜਾ ਪਹਿਲਾਂ ਰਿਹਾ ਹੋਵੇ, ਉਹਨਾਂ ਨੂੰ ਮਾਣ ਹੋ ਜਾਂਦਾ ਇਸ ਗੱਲ ਦਾ ਵੀ ਯਾਰ ਸਾਡੇ ਘੋੜੇ ਦੇ ਬੱਚੇ ਖੜੇ ਆ। ਤੇ ਆ ਵੀ ਉਸੇ ਖਾਨਦਾਨ ਦੇ ਵਿੱਚੋਂ ਆ ਜਾਂਦਾ ਅਲੀ ਡੋਡ ਦਾ ਬੱਚਾ। ਇਹ ਵਾਈਟ ਕੋਬਰਾ ਗਾ ਮਿੱਤਰੋ, ਬਾਈ ਲਾਡੀ ਸੇਖੋ ਦੇ ਕੋਲੇ, ਰਣੀਏ ਵਾਲੇ ਦੇ ਕੋਲੇ। ਇਹਨੇ ਵੀ ਪਹਿਲਾਂ ਕਾਫੀ ਸਾਰੇ ਸ਼ੋਅ ਜਿੱਤੇ ਵੇ ਆ, 7-8 ਸ਼ੋਆਂ ਦੇ ਵਿੱਚ ਇਹ ਲੱਗਿਆ ਹੋਇਆ ਘੋੜਾ, ਚੰਗੀਆਂ ਪੋਜੀਸ਼ਨਾਂ ਤੇ ਰਿਹਾ, ਪਹਿਲੀਆਂ 3-4 ਪੋਜੀਸ਼ਨਾਂ 'ਚ ਖੜਦਾ ਰਿਹਾ। ਤੇ ਆ ਭਿੰਦੇ ਵਾਲਾ ਘੋੜਾ ਵੀ ਮਿੱਤਰੋ। ਤੇ ਸੋ ਵਧਾਈਆਂ ਦਿੰਦੇ ਆ ਬਾਈ ਬਿੰਦਰ ਤੇ ਭਿੰਦਰ ਸੰਧੂ ਨੂੰ, ਜਿਨ੍ਹਾਂ ਦੇ ਅੱਗੇ ਤਿੰਨ ਬੱਚੇ ਤਾਂ ਪ੍ਰਿੰਸ ਡੋੜ ਦੇ ਸ਼ੋਅ 'ਚ ਪਏ ਵੇ ਸੀ ਤੇ ਚੌਥਾ ਰਾਜੂ ਡੋੜ ਦਾ ਬੱਚਾ ਪਿਆ ਹੋਇਆ ਸੀਗਾ, ਵਾਈਟ ਕੋਬਰਾ। ਸੋ ਇੱਕ ਘੋੜਾ ਮਿੱਤਰੋ ਆਹ, ਇਹ ਰੁਸਤਮ ਨਾਂ ਗਾ ਇਹਦਾ, ਤੇ ਥੋੜੇ ਦਿਨ ਪਹਿਲਾਂ ਹੀ ਇਹ ਆਪਣੇ ਪੰਜਾਬ ਦੇ ਵਿੱਚ ਆਇਆ, ਹੋਰ ਸਟੇਟ ਦੇ ਵਿੱਚ ਹੁੰਦਾ ਸੀ ਘੋੜਾ ਇਹ, ਲਾਰੇ ਦਾ ਬੱਚਾ ਇਹ। ਤੇ ਇਹਦੇ ਦਾਦੇ ਦਾ ਨਾਮ ਵੀ ਰੁਸਤਮ ਹੀ ਆ, ਅਬੋਹਰ ਬਲੱਡ ਲਾਈਨ ਆ ਗਈ। ਸੋ ਇੱਥੇ ਰਿੰਗ ਦੀ ਸ਼ੁਰੂਆਤ ਹੋ ਚੁੱਕੀ ਆ। ਇਸ ਰਿੰਗ ਦੇ ਵਿੱਚ ਮਿੱਤਰੋ ਜਿੰਨੇ ਘੋੜੇ ਐਂਟਰ ਹੋਏ ਸੀ ਉਹ ਸਾਰੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤਕਰੀਬਨ ਮੇਰਾ ਖਿਆਲ ਆ 15-16 ਘੋੜੇ ਸੀਗੇ, ਜਿੰਨਾ ਕੁ ਮੇਰਾ ਨੋਟਿਸ ਮੈਂ ਕੀਤਾ, 15-16 ਘੋੜੇ ਇੱਥੇ ਜਿਹੜੇ ਸਾਰੇ ਇਕੱਠੇ ਲੱਗੇ ਸੀ। ਸੋ ਜਿਨ੍ਹਾਂ ਦੇ ਘੋੜੇ ਪਹਿਲੀਆਂ 10 ਪੋਜੀਸ਼ਨਾਂ ਤੇ ਵੀ ਨਹੀਂ ਆਏ, ਬਾਹਰ ਹੋ ਗਏ ਜਾਂ ਉਦੋਂ ਕਹਿ ਲਓ ਵੀ ਪਿੱਛੇ ਲੱਗੇ ਸੀ, ਉਹ ਘੋੜੇ ਵੀ ਤੁਹਾਨੂੰ ਇੱਥੇ ਦਿਸ ਜਾਣੇ, ਜਿਨ੍ਹਾਂ ਜਿਨ੍ਹਾਂ ਨੇ ਵੀ ਐਂਟਰ ਕਰੇ ਸੀ ਘੋੜੇ, ਕੰਪੀਟੀਸ਼ਨ ਲੜਿਆ ਸੀਗਾ। ਸੋ ਆਪਦੇ ਆਪਦੇ ਘੋੜੇ ਮਿੱਤਰੋ ਸਿਆਣ ਲਿਓ ਤੇ ਰੀਲਾਂ ਰੂਲਾਂ ਕੱਟ ਲਿਓ ਵਿੱਚੋਂ ਪਾਉਣ ਵਾਸਤੇ। ਘੋੜੇ ਸਾਰੇ ਹੀ ਚੰਗੇ ਸੀ ਤੇ ਸਾਰੇ ਹੀ ਪਹਿਲਾਂ ਸ਼ੋਅ ਵਿਨਰ ਰਹੇ ਵੇ ਆ, ਜੇਤੂ ਘੋੜੇ ਆ, ਇੱਕ ਦੋ ਨੂੰ ਛੱਡ ਕੇ। ਤੇ ਜਿਹੜੇ ਹਜੇ ਨਵੇਂ ਲੱਗੇ ਸੀਗੇ ਵੱਡੇ ਸਾਹਣ ਘੋੜਿਆਂ ਦੇ ਕੰਪੀਟੀਸ਼ਨ 'ਚ ਸਟੈਲੀਅਨ ਕੈਟਾਗਰੀ ਦੇ ਵਿੱਚ, ਉਹਨਾਂ ਨੂੰ ਛੱਡ ਕੇ ਮਿੱਤਰੋ ਬਾਕੀ ਸਾਰੇ ਘੋੜੇ ਹੀ ਪੁਰਾਣੇ ਸੀ, ਸ਼ੋਅ ਵਿਨਰ ਘੋੜੇ ਸੀ। ਸਾਰਿਆਂ ਨੇ ਬਹੁਤ ਵਧੀਆ ਪਰਫੋਰਮ ਕੀਤਾ, ਇੱਕ ਤੋਂ ਇੱਕ ਚੜ੍ਹਦਾ ਸੀਗਾ ਘੋੜਾ। ਤੇ ਫਰਕ ਥੋੜਾ ਮੋਟਾ ਹੀ ਹੁੰਦਾ, ਜਿਹੜੇ ਆਪਸ ਵਿੱਚ ਇੱਕ ਦੋ ਪੋਜੀਸ਼ਨਾਂ ਇੱਕ ਦੂਜੇ ਨਾਲੋਂ ਅੱਗੇ ਪਿੱਛੇ ਲੱਗਦੇ ਆ ਘੋੜੇ, ਉਹਦੇ 'ਚ ਕਈ ਕਾਰਨ ਬਣ ਜਾਂਦੇ ਆ। ਇੱਕ ਤਾਂ ਇਹ ਹੋ ਜਾਂਦਾ ਵੀ ਕਈ ਵਾਰ ਆਪਣੀ ਆਪ ਦੀ ਤਿਆਰੀ ਘੱਟ ਹੁੰਦੀ ਆ, ਆਪਾਂ ਤੋਂ ਉਨੀ ਸਾਫ਼ ਸਫਾਈ ਨਹੀਂ ਕਰੀ ਜਾਂਦੀ, ਤੇ ਜਾਂ ਕਈ ਵਾਰੀ ਇਹ ਹੁੰਦਾ ਵੀ ਯਾਰ ਘੋੜਾ ਉਨਾ ਸਹੀ ਪਰਫੋਰਮ ਨਹੀਂ ਕਰ ਪਾਉਂਦਾ।
ਕਈ ਵਾਰ ਤੁਰਦਾ ਨਹੀਂ ਸਹੀ, ਟਰੋਟ ਸਹੀ ਨਹੀਂ ਤੁਰਦਾ, ਕਈ ਵਾਰੀ ਖੜਦਾ ਨਹੀਂ ਸਹੀ, ਜਾਂ ਉੱਥੇ ਕੋਈ ਸ਼ਰਾਰਤਾਂ ਕਰ ਜਾਂਦਾ, 19-21 ਕਰ ਜਾਂਦਾ। ਇਹਨਾਂ ਮਾਈਨਰ ਜੇ ਇੱਕ ਇੱਕ ਦੋ ਦੋ ਪੁਆਇੰਟਾਂ ਨਾਲ ਹੀ ਘੋੜੇ ਅੱਗੇ ਪਿੱਛੇ ਹੋ ਜਾਂਦੇ ਆ। ਤੇ ਇੱਥੇ ਟਰੋਟ ਤੋਰ ਕੇ ਦੇਖੇ ਗਏ ਘੋੜੇ, ਕੱਲੇ ਕੱਲੇ ਘੋੜੇ ਦੀ ਜਿਵੇਂ ਜਜਿੰਗ ਹੁੰਦੀ ਆ, ਐਂਟਰੀ ਹੋਣ ਤੋਂ ਬਾਅਦ ਸਾਰੇ ਘੋੜਿਆਂ ਦਾ ਇਕੱਠਾ ਰਾਊਂਡ ਲੱਗਣ ਤੋਂ ਬਾਅਦ ਪਹਿਲਾਂ ਬਾਹਰ ਵੈਟ ਚੈੱਕ ਹੁੰਦੇ ਆ ਤੇ ਮੈਡੀਕਲ ਫਿਟਨੈਸ ਦੇਖ ਕੇ ਉਹਨਾਂ ਦੀ, ਬਾਅਦ ਦੇ ਵਿੱਚ ਐਂਟਰ ਹੋ ਕੇ ਫਿਰ ਰਾਊਂਡ ਲੱਗ ਕੇ ਸਾਰੇ ਘੋੜਿਆਂ ਦਾ, ਫਿਰ ਕੱਲੇ ਕੱਲੇ ਘੋੜੇ ਨੂੰ ਜੱਜ ਕੀਤਾ ਜਾਂਦਾ। ਇੱਥੇ ਰੁਸਤਮ ਘੋੜੇ ਨੂੰ ਪਹਿਲਾਂ ਦੇਖਿਆ ਤੁਸੀਂ, ਆ ਜੱਜ ਕਰਿਆ ਜਾ ਰਿਹਾ ਹੈਗਾ ਤੇ ਵਧੀਆ ਸੋਹਣਾ ਤੁਰਿਆ ਸੀ ਘੋੜਾ ਇਹ। ਕੱਦ ਕਾਠ ਬਹੁਤ ਆ, ਬਲੱਡ ਲਾਈਨ ਬੜੀ ਵਧੀਆ ਇਹਦੀ ਤੇ ਅਬੋਹਰ ਬਲੱਡ ਲਾਈਨ ਦੇ ਵਿੱਚੋਂ ਆ ਗਿਆ। ਇਹਦੇ ਦਾਦੇ ਦਾ ਨਾਮ ਵੀ ਆਪਣਾ ਰੁਸਤਮ ਸੀ, ਪਿਓ ਦਾ ਨਾਮ ਇਹਦੇ ਦਾ ਲਾਰਾ ਗਾ। ਸੋ ਬੜਾ ਫੇਮਸ ਘੋੜਾ ਗਾ ਲਾਰਾ ਵੀ, ਜਿਹੜਾ ਕਰਨਾਲ ਸਾਈਡ ਖੜਾ ਗਾ ਗੁੱਜਰ ਸਟੱਡ ਫਾਰਮ ਤੇ। ਪਹਿਲਾਂ ਬਾਈ ਇੰਦਰ ਤੁੰਗ ਦੇ ਕੋਲੇ ਹੁੰਦਾ ਸੀ ਉਹ ਲਾਰਾ ਘੋੜਾ। ਸੋ ਉਸ ਲਾਰੇ ਘੋੜੇ ਦਾ ਬੱਚਾ ਮਿੱਤਰੋ ਇਹ, ਤੇ ਇਹ ਵੀ ਹੁਣ ਆਪਣੇ ਪੰਜਾਬ ਦੇ ਵਿੱਚ ਆ ਗਿਆ। ਬੜੀ ਮਾਣ ਵਾਲੀ ਗੱਲ ਆ, ਖੁਸ਼ੀ ਵਾਲੀ ਗੱਲ ਆ। ਤੇ ਹੁਣ ਮੈਨੂੰ ਪਤਾ ਲੱਗਿਆ ਵੀ ਸ਼ਾਇਦ ਇਹ ਮਾਹਲਾ ਸਟੱਡ ਫਾਰਮ ਤੇ ਬਾਈ ਜ਼ਿਆਦਾ ਵਰਗਿਆਂ ਕੋਲੇ ਚਲਾ ਗਿਆ ਸ਼ੋਅ ਤੋਂ ਬਾਅਦ, ਉੱਥੇ ਉਹਦੇ ਓਨਰ ਬਣ ਗਏ। ਤੇ ਆਹ ਰਣ ਵਿਜੇ ਆ ਗਿਆ ਮਿੱਤਰੋ, ਇਹ ਪ੍ਰਿੰਸ ਡੋਟ ਦਾ ਬੱਚਾ ਇਹ ਆ ਰਣ ਵਿਜੇ, ਸਮਾਜੀ ਸਟੱਡ ਫਾਰਮ ਵਾਲਿਆਂ ਦਾ, ਪਿੰਡ ਥਰਾਜ ਵਾਲਿਆਂ ਦਾ, ਲੱਖਾ ਸਮਾਜੀ ਤੇ ਅੱਗੇ ਬਾਈ ਸਾਰੰਗ ਸਮਾਜੀ ਹੋਣੀ ਇਹਨੂੰ ਸ਼ੋਅ ਤੇ ਲੈ ਕੇ ਆਏ ਨੇ। ਆ ਤੁਸੀਂ ਦੇਖ ਸਕਦੇ ਹੋ ਇੱਥੇ ਇਹਦੀ ਜੱਜਮੈਂਟ ਹੋ ਰਹੀ ਆ। ਬਹੁਤ ਸੋਹਣਾ ਘੋੜਾ, ਇਹਦੇ ਵੀ ਰਿਜ਼ਲਟ ਬੜੇ ਚੰਗੇ ਆਏ ਆ। ਤੇ ਇੱਥੇ ਫਿਰ ਰਾਜ ਰੂਪ ਦੀ ਜਿਹੜੀ ਆਪਣੀ ਜੱਜਿੰਗ ਹੋਣ ਲੱਗੀ। ਤੁਰਿਆ ਤਾਰਿਆ ਘੋੜਾ ਇਹ ਵੀ ਬਹੁਤ ਸੋਹਣਾ, ਕੱਦ ਕਾਠ ਤੁਸੀਂ ਦੇਖੋ ਯਾਰ, ਬਾਡੀ ਬੂਡੀ ਬਹੁਤ ਚੰਗੀ ਬਣਾਈ ਆ ਘੋੜੇ ਨੇ, ਖਾਨਦਾਨ ਬੜਾ ਚੰਗਾ, ਬਰੀਡਿੰਗ ਟੌਪ ਦੀ ਕਰ ਰਿਹਾ ਹੈ ਇਹ ਘੋੜਾ ਵੀ। ਬਹੁਤ ਸੋਹਣੇ ਬੱਚੇ ਇਹਦੇ ਸਪੌਟਲੈਸ ਆਏ ਆ, ਸ਼ੋਅ ਕੁਆਲਿਟੀ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਉਹ ਵੀ ਸ਼ੋਆਂ ਤੇ ਦੇਖਣ ਨੂੰ ਮਿਲਣਗੇ। ਖੜਨੀ ਕਰਨੀ ਵੀ ਬਾਕਮਾਲ ਆ, ਸੁਹੱਪਣ ਬੜਾ ਗਾ ਘੋੜੇ ਦੇ ਵਿੱਚ। ਬਾਕੀ ਪਹਿਲਾਂ ਸ਼ੋਆਂ ਦੇ ਵਿੱਚ ਲੱਗਿਆ ਹੋਇਆ ਘੋੜਾ, ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ ਤੋਂ ਇੱਕ ਘੋੜਾ ਚੜ੍ਹਦਾ ਆਇਆ ਸੀ ਯਾਰ ਸ਼ੋਅ ਤੇ, ਸਾਰੇ ਦੇਖਣ ਨੂੰ ਐਂ ਲੱਗਦੇ ਸੀ ਵੀ ਯਾਰ ਆਹ ਵੀ ਚੰਗਾ, ਆਹ ਵੀ ਚੰਗਾ। ਸੋ ਬੜਾ ਪਿਆਰ ਮਿਲਿਆ ਸਾਰੇ ਘੋੜਿਆਂ ਨੂੰ। ਤੇ ਕੱਲੇ ਕੱਲੇ ਘੋੜੇ ਦੀ ਜੱਜਮੈਂਟ ਹੋਣ ਤੋਂ ਬਾਅਦ ਉਹਨਾਂ ਨੂੰ ਰਿੰਗ ਚੋਂ ਬਾਹਰ ਕਰ ਦਿੱਤਾ ਜਾਂਦਾ ਸੀ, ਬਾਹਰ ਖੜਾਇਆ ਜਾਂਦਾ ਸੀ। ਤੇ ਇੱਥੇ ਆ ਸ਼ਕਤੀ ਤੁਰਿਆ ਫਿਰਦਾ ਗਾ। ਇਹ ਘੋੜੇ ਨੇ ਵੀ ਕਾਫੀ ਮੱਲਾਂ ਮਾਰੀਆਂ ਨੇ 3-4 ਸਾਲਾਂ ਤੋਂ, ਬਹੁਤ ਸਾਰੇ ਸ਼ੋਅ ਵਿਨ ਕੀਤੇ ਇਹਨੇ ਵੀ, ਚੈਂਪੀਅਨ ਚੁੰਪੀਅਨ ਬਣਦਾ ਰਿਹਾ ਇਹ ਵੀ। ਤੇ ਐਤਕੀ ਵੀ ਵੀਰ ਹੁਣ ਇਹਨੂੰ ਬਾਈ ਰਾਜੇ ਭੀਟੀ ਵਾਲੇ ਵਰਗੇ ਲਾਉਂਦੇ ਆ ਸ਼ੋਆਂ ਦੇ ਵਿੱਚ, ਜਿਹੜੇ ਕਿ ਇਹਦੇ ਓਨਰ ਨੇ। ਤੇ ਬਹੁਤ ਚੰਗਾ ਖਾਨਦਾਨ ਆ ਇਹਦਾ ਤੇ ਸੂਰੇ ਵਾਲੀ ਬਲੱਡ ਲਾਈਨ ਆ, ਨੀਲੇ ਘੋੜੇ ਦਾ ਬੱਚਾ ਮਿੱਤਰੋ ਇਹ। ਤੇ ਇੱਥੇ ਜੱਜਮੈਂਟ ਤੋਂ ਪਹਿਲਾਂ ਬਾਈ ਇੰਦਰ ਹੋਣੀ ਹੀਰੇ ਨੂੰ ਲਈ ਖੜੇ ਸੀਗੇ। ਤੇ ਚਾਰ ਦੰਦ ਹਜੇ ਇਹ ਮਿੱਤਰੋ ਸਟਾਰਟ ਹੀ ਹੋਇਆ, ਹਜੇ ਲੱਗਿਆ ਹੀ ਆ ਤੇ ਪਹਿਲਾ ਸ਼ੋਅ ਲੜ ਰਿਹਾ ਹੈ ਸਟੈਲੀਅਨ ਕੈਟਾਗਰੀ ਦਾ। ਤੇ ਉਦੋਂ ਪਹਿਲਾਂ ਹਨੂੰਮਾਨਗੜ੍ਹ ਵਾਲਾ ਇਸ ਸੀਜ਼ਨ ਦਾ ਪਹਿਲਾ ਸ਼ੋਅ ਲੜ ਕੇ ਆਇਆ, ਇਹ ਇਹਦਾ ਦੂਜਾ ਸ਼ੋਅ ਗਾ ਮਿੱਤਰੋ। ਤੇ ਇੱਥੇ ਬਾਈ ਲਾਡੀ ਸੇਖੋਂ ਵਾਲਾ ਜਾ ਰਿਹਾ ਘੋੜਾ ਵਾਈਟ ਕੋਬਰਾ, ਇਹਦੀ ਜੱਜਮੈਂਟ ਹੋ ਰਹੀ ਆ। ਬਹੁਤ ਸੋਹਣਾ ਘੋੜਾ ਯਾਰ ਇਹ ਵੀ, ਤੁਰਦਾ ਤਰਦਾ ਬੜਾ, ਨਖਰਾ ਨੁਖਰਾ ਬੜਾ, ਗਰਦਨ ਦੇ ਵਿੱਚ ਬਰੀਕੀਆਂ ਬੜੀਆਂ ਨੇ, ਸ਼ੋਅ ਬੜਾ ਕਰਦਾ। ਤੇ ਖਾਨਦਾਨ ਜਿਵੇਂ ਮੈਂ ਉਹਦਾ ਤੁਹਾਨੂੰ ਦੱਸਿਆ, ਰਾਜੂ ਡੋੜ ਦਾ ਬੱਚਾ ਮਿੱਤਰੋ ਇਹ, ਬਰੀਡਿੰਗ ਇਹ ਵੀ ਬਹੁਤ ਉਤਲੇ ਲੈਵਲ 'ਤੇ ਕਰ ਰਿਹਾ ਘੋੜਾ। ਸੋ ਬਾਈ ਨੇ ਇਹ ਤੋਂ ਪਹਿਲਾਂ 7-8 ਕੰਪੀਟੀਸ਼ਨ ਇਸ ਘੋੜੇ ਦੇ ਨਾਲ ਵਿਨ ਕੀਤੇ ਆ ਲਾਡੀ ਸੇਖੋਂ ਨੇ, ਪਿੰਡ ਰਣੀ ਵਾਲੇ ਨੇ। ਤੇ ਬੰਦਾ ਇਹ ਵੀ ਬੜਾ ਵਧੀਆ, ਡਾਊਨ ਟੂ ਅਰਥ ਬੰਦਾ ਹੈਗਾ। ਸੋ ਇਹਦੀ ਵੀ ਜੱਜਿੰਗ ਤੋਂ ਬਾਅਦ ਘੋੜਾ ਬਾਹਰ ਚਲਾ ਗਿਆ, ਕਿਉਂਕਿ ਦੁਬਾਰੇ ਜਿਹੜੇ ਰਾਊਂਡ 2 ਰਾਊਂਡ ਹੋਏ ਸੀ, ਘੋੜੇ ਦੁਬਾਰੇ ਸੱਦ ਲਏ ਜਾਂਦੇ ਸੀਗੇ। ਤੇ ਇੱਥੇ ਫਤਿਹ ਦੀ ਜਿਹੜੀ ਜੱਜਮੈਂਟ ਹੋ ਰਹੀ ਆ ਪਿੰਡ ਬੁੱਧਰਾਂ ਵਾਲੀ, ਤੇ ਬਾਈ ਇਹ ਭਿੰਦੇ ਦੇ ਕੋਲੇ ਆ ਘੋੜਾ। ਇਹ ਵੀ ਬਹੁਤ ਚੰਗਾ ਘੋੜਾ, ਹਰ ਵਾਰੀ ਬਾਈ ਇਹਨੂੰ ਸ਼ੋਆਂ 'ਤੇ ਪਾਉਂਦਾ ਗਾ, ਚੰਗੀ ਪੋਜੀਸ਼ਨ ਲੈ ਕੇ ਜਾਂਦਾ ਇਹ ਵੀ ਘੋੜਾ। ਤੇ ਬਰੀਡਿੰਗ ਦੇ ਹੱਕ ਨੂੰ ਵੀ ਬੜਾ ਚੰਗਾ ਘੋੜਾ, ਖਾਨਦਾਨ ਬੜਾ ਵਧੀਆ ਗਾ ਇਹਦਾ, ਤੇ ਚੰਗੀਆਂ ਪੋਜੀਸ਼ਨਾਂ 'ਤੇ ਪਹਿਲਾਂ ਘੋੜਾ ਰਿਹਾ ਗਾ ਇਹ। ਤੇ ਬਾਈ ਨੇ ਕਿਤੇ ਗਿਲਾ ਸ਼ਿਕਵਾ ਨਹੀਂ ਕੀਤਾ ਭਿੰਦੇ ਨੇ, ਜਿਹੜੀ ਪੋਜੀਸ਼ਨ ਆਉਂਦਾ ਹੀ ਆ ਹੱਸ ਕੇ ਮਾਣ ਨਾਲ ਟਰਾਫੀ ਫੜ ਲੈਂਦਾ। ਕਦੇ ਯਾਰ ਕੋਈ ਐ ਮਹਿਸੂਸ ਨਹੀਂ ਕੀਤਾ ਵੀ ਜਾਂ ਘੋੜਾ ਐਤਕੀ ਪਿੱਛੇ ਲੱਗ ਗਿਆ ਜਾਂ ਕਿੱਥੇ ਲੱਗ ਗਿਆ, ਅੱਗੇ ਲੱਗ ਗਿਆ। ਤੇ ਇੱਥੇ ਫਿਰ ਜੱਜਮੈਂਟ ਵਾਸਤੇ ਚਲਾ ਗਿਆ ਹੀਰਾ ਮਿੱਤਰੋ। ਇਹਦੇ ਬਾਰੇ ਵੀ ਮੈਂ ਤੁਹਾਨੂੰ ਮੋਟਾ ਜਿਹਾ ਡਿਟੇਲ ਕਲੀਅਰ ਕਰ ਦਿੰਦਾ। ਨੂਰੇ ਬਾਕਰਪੁਰ ਵਾਲੇ ਦਾ ਪੋਤਾ ਮਿੱਤਰੋ ਇਹ, ਤੇ ਨਾਮੀ ਘੋੜੇ, ਬੜੇ ਫੇਮਸ ਘੋੜੇ ਪਾਰਸ ਦਾ ਬੱਚਾ, ਜਿਹੜਾ ਬਾਈ ਇੰਦਰ ਤੁੰਗ ਦੇ ਕੋਲੇ ਹੀ ਪਹਿਲਾਂ ਚੈਂਪੀਅਨ ਆਫ ਚੈਂਪੀਅਨ ਜਿਹੜੇ ਘੋੜੇ ਨੂੰ ਖਿਤਾਬ ਮਿਲਿਆ ਵਿਆ ਸੀਗਾ। ਕਿਉਂਕਿ ਜਿਹੜੇ ਵੀ ਸ਼ੋਅ ਦੇ ਵਿੱਚ ਪਾਰਸ ਗਿਆ, ਉਹਨੇ ਯਾਰ ਕੋਈ ਸ਼ੋਅ ਐ ਨਹੀਂ ਵੀ ਪਹਿਲੀ ਪੋਜੀਸ਼ਨ ਤੋਂ ਪਿੱਛੇ ਹਟ ਗਿਆ ਹੋਊ। ਜਿੰਨਾ ਚਿਰ ਜਿਹੜੀ ਵੀ ਕੈਟਾਗਰੀ ਦੇ ਵਿੱਚ ਦੁੱਧ ਦੰਦ ਤੋਂ ਲੈ ਕੇ ਦੋ ਦੰਦ, ਫਿਰ ਸਟੈਲੀਅਨ ਕੈਟਾਗਰੀ ਦੇ ਵਿੱਚ ਘੋੜਾ ਲੱਗਦਾ ਰਿਹਾ, ਪਹਿਲੇ ਵਾਲੀ ਟਰਾਫੀ ਹੋਈ ਉਹਦੇ ਕੋਲੇ ਆਉਂਦੀ ਰਹੀ ਆ ਉਹਦੇ ਹਿੱਸੇ। ਤੇ ਪਰਮਾਤਮਾ ਬੰਨੀਓ ਬੜਾ ਸਾਨੂੰ ਯਾਰ ਘਾਟਾ ਪਿਆ ਉਸ ਘੋੜੇ ਦਾ, ਸਾਨੂੰ ਛੱਡ ਕੇ ਚਲਾ ਗਿਆ ਤੇ ਪਾਰਸ ਆਪਦਾ ਹੀਰਾ ਤਿਆਰ ਕਰਕੇ ਦੇ ਗਿਆ ਸਾਨੂੰ। ਆਹ ਬਛੇਰਾ, ਇਹਨੂੰ ਵੀ ਤੁਸੀਂ ਦੇਖੋਗੇ, ਹਾਲੇ ਤਾਂ ਇਹਦੀ ਉਮਰ ਨਿਆਣੀ ਆ, ਕਿਉਂਕਿ ਉਮਰ ਦੇ ਹਿਸਾਬ ਨਾਲ ਬੜਾ ਫਰਕ ਪੈ ਜਾਂਦਾ। ਇੱਕ ਤਾਂ 5, 7, 10 ਸਾਲਾਂ ਦਾ ਘੋੜਾ ਹੋਣਾ ਮਿੱਤਰੋ, ਪੂਰਾ ਪ੍ਰੋਪਰ ਬਣਿਆ ਵਿਆ, ਤੇ ਇੱਕ ਹਾਲੇ ਐਂਟਰ ਹੁੰਦਾ ਜਿਹੜਾ ਬਛੇਰਾ ਹੀ ਆ, ਚਾਰ ਦੰਦ ਹਜੇ ਲੱਗਿਆ ਹੀ ਆ ਇਹ। ਤੇ ਸਟੈਲੀਅਨ ਕੈਟਾਗਰੀ ਦੇ ਵਿੱਚ ਵੀਰ ਹੁਣਾਂ ਨੇ ਪਾਇਆ ਸੀ ਪਹਿਲਾਂ, ਇਹਨੇ ਦੁੱਧ ਦੰਦ ਤੇ ਦੋ ਦੰਦ ਕੈਟਾਗਰੀ ਦੇ ਵਿੱਚ ਚੈਂਪੀਅਨਸ਼ਿਪਾਂ ਕਾਫੀ ਵਿਨ ਕੀਤੀਆਂ ਹੋਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਦਿਖਾਊਗਾ ਆਪਦਾ ਪੂਰਾ ਜੁਰਕਾ, ਹੁਣ ਵੀ ਦਿਖਾ ਰਿਹਾ, ਚੰਗੀਆਂ ਪੋਜੀਸ਼ਨਾਂ ਲੈ ਰਿਹਾ, ਪਰ ਉਮਰ ਦੇ ਹਿਸਾਬ ਨਾਲ ਇਹ ਵਛੇਰੇ ਨੇ ਹੋਰ ਡਿਵੈਲਪ ਹੋ ਜਾਣਾ। ਤੇ ਵੀਰ ਹੁਣੀ ਦੱਸਦੇ ਆ ਇਹਦੀ 65-66 ਇੰਚ ਹਾਈਟ ਹੁਣ ਹੋ ਗਈ, 37 ਕੁ ਮਹੀਨੇ ਉਮਰ ਹੋਈ ਆ ਹਾਲੇ ਇਹਦੀ। ਪਿੱਠ ਪੁੜਾ, ਬੇਲ ਬੂਲ, ਗਰਦਨ ਦੀ ਲੰਬਾਈ ਤੁਸੀਂ ਦੇਖ ਸਕਦੇ ਹੋ, ਖੜਨੀ ਕਰਨੀ ਬਾ ਕਮਾਲ ਆ। ਤੇ ਕੰਨ ਬਹੁਤ ਜ਼ਿਆਦਾ ਛੋਟਾ ਤੇ ਕੁੰਡੀ ਵਾਲਾ, ਗੁਲਾਬੀਪਣ ਬੜਾ। ਤੇ ਜਿਹੜੀ ਇਹ ਨੂਰੇ ਵਾਲਾ ਖਾਨਦਾਨ ਆ ਗਿਆ ਨਾ ਮਿੱਤਰੋ, ਅਸੀਂ ਨੋਟ ਕਰਦੇ ਰਹਿੰਦੇ ਹਾਂ ਸ਼ੋਆਂ ਦੇ ਵਿੱਚ, ਹਰ ਇੱਕ ਕੈਟਾਗਰੀ ਦੇ ਵਿੱਚ, ਹਰ ਸ਼ੋਅ ਦੇ ਵਿੱਚ, ਚਾਹੇ ਕੋਈ ਪੰਜਾਬ ਹਰਿਆਣੇ ਦਾ, ਰਾਜਸਥਾਨ ਦਾ ਸ਼ੋਅ ਆ, ਨੁਕਰਾ ਕੈਟਾਗਰੀ ਦੇ ਵਿੱਚ ਤੁਹਾਨੂੰ ਬਛੇਰੀਆਂ ਬਛੇਰੇ, ਘੋੜੇ ਘੋੜੀਆਂ, ਹਰ ਰਿੰਗ ਦੇ ਵਿੱਚ ਨੂਰੇ ਬਾਕਰਪੁਰ ਵਾਲੇ ਦੇ ਬੱਚੇ ਜਾਂ ਪੋਤੇ ਦੇਖਣ ਨੂੰ ਮਿਲਣਗੇ ਹੀ ਮਿਲਣਗੇ, ਜਦੋਂ ਮਰਜ਼ੀ ਤੁਸੀਂ ਨੋਟ ਕਰ ਲਿਓ। ਇਹ ਬੜੀ ਮਾਣ ਵਾਲੀ ਗੱਲ ਆ ਬਾਈ ਜਤਿੰਦਰ ਵਾਸਤੇ, ਜਿਹੜੇ ਉਹਦੇ ਸਟੱਡ ਫਾਰਮ ਵਾਲੇ ਆ, ਨੂਰੇ ਬਾਕਰਪੁਰ ਵਾਲੇ ਘੋੜੇ ਦੇ ਮਾਲਕ ਨੇ, ਓਨਰ ਨੇ। ਸੋ ਬੜੀ ਵੱਡੀ ਪ੍ਰਾਪਤੀ ਆ ਉਹਨਾਂ ਵਾਸਤੇ। ਸੋ ਇੱਥੇ ਜੱਜਮੈਂਟ ਹੀਰੇ ਦੀ ਹੋ ਗਈ। ਬਾਅਦ ਦੇ ਵਿੱਚ ਇਹਨੂੰ ਵੀ ਬਾਹਰ ਲਿਜਾਇਆ ਗਿਆ ਵੀ ਬਾਹਰ ਵੇਟ ਕਰੋ, ਫੇਰ ਘੋੜਿਆਂ ਨੂੰ ਦੁਬਾਰੇ ਸੱਦਿਆ ਜਾਊ। ਆਹ ਦੇਖੋ ਪਤੰਦਰ ਚਾਰੇ ਲੱਤਾਂ ਚੱਕ ਕੇ ਜਿਹੜਾ ਹਵਾ ਦੇ ਵਿੱਚ ਜੰਪ ਬੜੇ ਮਾਰਦਾ ਇਹ। ਸੋ ਖਾਨਦਾਨੀ ਦੇ ਵਿੱਚੋਂ ਹੀ ਇਹਨੂੰ ਆਪਦੀ ਪਿਓ ਦਾਦਿਆਂ ਤੋਂ ਇਹ ਚੀਜ਼ ਮਿਲੀ ਵੀ ਆ ਹੀਰੇ ਨੂੰ। ਬਹੁਤ ਚੰਗਾ ਸਟੈਲੀਅਨ ਬਣਨਾ ਇਹਨੇ, ਨਿੱਥਰਦਾ ਨਿੱਕਰਦਾ ਆਉਂਦਾ ਹੁਣ। ਸੋ ਇਦੋਂ ਬਾਅਦ ਚੋਂ ਹੁਣ ਘੋੜਿਆਂ ਦੇ ਆਪਸ ਵਿੱਚ ਟਾਕਰਾ ਕਰਕੇ ਦਿਖਾਇਆ ਜਾਊਗਾ। ਆਹ ਤੁਸੀਂ ਦੇਖ ਸਕਦੇ ਹੋ ਘੋੜਿਆਂ ਨੂੰ ਆਪਸ ਵਿੱਚ ਹੁਣ ਜਿਹੜੀ ਪਹਿਲਾਂ ਪ੍ਰੀ ਜੱਜਿੰਗ ਕਰਨ ਤੋਂ ਬਾਅਦ ਇਕੱਲੇ ਇਕੱਲੇ ਘੋੜੇ ਦੀ ਹੁਣ ਇੱਕ ਦੂਜੇ ਦੇ ਬਰਾਬਰ ਘੋੜੇ ਨੂੰ ਲਾ ਕੇ ਟੱਕਰ ਦੇ ਕੇ ਦੇਖਿਆ ਜਾਂਦਾ ਵੀ ਕਿਹੜਾ ਘੋੜਾ ਜ਼ਿਆਦਾ ਸ਼ੋਅ ਆਫ ਕਰਦਾ, ਟਿਕ ਕੇ ਖੜ੍ਹਦਾ, ਆਪਦੇ ਆਪ ਨੂੰ ਵੱਧ, ਆਪਦੀ ਬਾਡੀ ਨੂੰ, ਆਪਦੀ ਸ਼ੋਅ ਕੁਆਲਿਟੀ ਨੂੰ ਦਿਖਾਉਂਦਾ। ਇੱਥੇ ਉਹ ਚੀਜ਼ਾਂ ਨੋਟ ਕੀਤੀਆਂ ਜਾਂਦੀਆਂ ਨੇ, ਕਿਉਂਕਿ ਇਕੱਲਾ ਇਹ ਤਾਂ ਹੁੰਦਾ ਨਹੀਂ ਵੀ ਘੋੜੇ ਆਏ ਅਤੇ ਯਾਰ ਉਹਨਾਂ ਨੂੰ ਬਾਅਦ ਦੇ ਵਿੱਚ ਆਏ ਅਤੇ ਮੋਟਾ ਮੋਟਾ ਦੇਖ ਕੇ ਨੰਬਰ ਲਾ ਕੇ ਤੋਰਤਾ। ਇਹ ਚੀਜ਼ ਕਦੇ ਵੀ ਕਿਸੇ ਸ਼ੋਅ 'ਚ ਨਹੀਂ ਹੁੰਦੀ। ਇਕੱਲੇ ਇਕੱਲੇ ਪੁਆਇੰਟ, ਬਾਡੀ ਬਣਤਰ, ਸਾਫ ਸਫਾਈ, ਸੁਹੱਪਣ, ਲੈਂਥ ਅਤੇ ਬੰਦੇ ਦੀ ਜਿਹੜੀ ਆਪਦੀ ਸਾਂਭ ਸੰਭਾਈ, ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ ਵੀ ਘੋੜੇ ਨੇ ਸ਼ੋਅ ਕਿੰਨਾ ਕਰਿਆ, ਪਰਫੋਰਮ ਕਿੰਨਾ ਕਰਿਆ। ਹਰ ਇੱਕ ਚੀਜ਼ ਦੇ ਅਲੱਗ-ਅਲੱਗ ਨੰਬਰ ਲੱਗਦੇ ਆ। ਇੱਥੇ ਬਾਈ ਭਿੰਦੇ ਵਾਲਾ ਫਤਿਹ ਘੋੜਾ ਅਤੇ ਉਧਰਲੇ ਪਾਸੇ ਰਣ ਵਿਜੇ ਖੜ੍ਹਾ ਗਾ ਸਮਾਜੀ ਸਟੱਡ ਫਾਰਮ ਵਾਲਿਆਂ ਦੇ, ਇਹਨਾਂ ਦੀ ਟੱਕਰ ਹੋਈ ਸੀ। ਅਤੇ ਇੱਦੂ ਬਾਅਦ 'ਚੋਂ ਸਵਰਾਜ ਦੇ ਨਾਲ ਬਾਈ ਭਿੰਦੇ ਵਾਲਾ ਘੋੜਾ ਲਾਇਆ ਗਿਆ ਫਤਿਹ। ਅਤੇ ਸਵਰਾਜ ਬਾਰੇ ਮੈਂ ਤੁਹਾਨੂੰ ਦੱਸ ਦਿਆਂ, ਇਹਦੇ ਓਨਰ ਨੇ ਬਾਈ ਲਾਡੀ ਵਿਰਕ ਜੀ ਪਿੰਡ ਸੈਫਦੀਪੁਰ ਤੋਂ। ਸਵਰਾਜ ਸਾਹੋਕੇ ਵਾਲੀ ਬਲੱਡ ਲਾਈਨ ਦੇ ਵਿੱਚੋਂ ਆ ਮਿੱਤਰੋ, ਅਤੇ ਇਹਦੇ ਬਾਪ ਦਾ ਨਾਮ ਆਗਾ ਸੁਲਤਾਨ। ਸੋ ਪਿਛਲੀ ਵਾਰੀ ਫਰੀਦਕੋਟ ਸ਼ੋਅ ਦਾ ਇਹ ਵਿਨਰ ਰਿਹਾ ਗਾ, ਫਸਟ ਰਿਹਾ ਸੀ, ਚੈਂਪੀਅਨ ਬਣਿਆ ਸੀ ਘੋੜਾ ਉੱਥੋਂ। ਅਤੇ ਉਦੋਂ ਪਹਿਲਾਂ ਵੀ ਕਾਫੀ ਸ਼ੋਅ ਸਵਰਾਜ ਨੇ ਦਿੱਤੇ ਆ। ਇੱਥੇ ਇਹਦੀ ਜੱਜਮੈਂਟ ਕੀਤੀ ਗਈ ਅਤੇ ਬੜਾ ਚੰਗਾ ਘੋੜਾ ਯਾਰ। ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਵੀ ਸਾਡੇ ਪੰਜਾਬ ਦੇ ਵਿੱਚ ਇੰਨੇ ਜ਼ਿਆਦੇ ਘੋੜੇ, ਚੈਂਪੀਅਨ ਘੋੜੇ ਨੁਕਰੇ ਖੜ੍ਹੇ ਆ, ਜਿਹੜੇ ਹੋਰ ਸਟੇਟਾਂ ਦੇ ਵਿੱਚ ਵੀ ਸ਼ੋਆਂ 'ਤੇ ਜਾ ਕੇ ਮੱਲਾਂ ਮਾਰਦੇ ਆ, ਝੰਡੀਆਂ ਗੱਡ ਕੇ ਆਉਂਦੇ ਆ। ਬੜੀ ਖੁਸ਼ੀ ਮਹਿਸੂਸ ਹੁੰਦੀ ਆ ਉਦੋਂ। ਅਤੇ ਇੱਥੇ ਪੰਜਾਬ ਵਾਲਿਆਂ ਦੇ ਨਾਲ ਬਾਈ ਲਾਡੀ ਵਾਲੇ ਘੋੜੇ ਦਾ ਟੈਸਟ ਕੀਤਾ ਗਿਆ ਸੀ ਅਤੇ ਪੰਜਾਬ ਵਾਲੇ ਨਾਲ ਹੁਣ ਦੇਖ ਲਓ ਇੱਥੇ ਕਿਹਦੇ ਦੋ ਹੱਥ ਹੁੰਦੇ ਆ। ਸੋ ਇਹ ਵੀ ਘੋੜਾ ਬਹੁਤ ਸੋਹਣਾ ਗਾ, ਆਪਾਂ ਵੀਡੀਓ ਵੀ ਕੀਤੀ ਸੀ ਇਹਦੀ। ਅਤੇ ਗਰਦਨ ਗੁਰਦਨ ਬੜੀ ਲੰਮੀ ਆ, ਸ਼ੋਅ ਕੁਆਲਿਟੀ ਘੋੜਾ ਮਿੱਤਰੋ, ਸੋਹਣਾ ਸਮਿਆ ਵਿਆ ਪਲਿਆ ਵਿਆ ਘੋੜਾ ਗਾ। ਅਤੇ ਸ਼ੋਅ ਸ਼ੂ ਪਹਿਲਾਂ ਇਹਨੇ ਵੀ ਬਹੁਤ ਜਿੱਤੇ ਵੇ ਆ।
ਰਾਜੂ ਆਪਣਾ ਸੌਰੀ ਪ੍ਰਿੰਸ ਡੋੜ ਦਾ ਬੱਚਾ ਮਿੱਤਰੋ ਇਹ। ਤੇ ਇੱਥੇ ਫਿਰ ਆਪਦੇ ਸਕੇ ਭਾਈ ਦੇ ਨਾਲ ਇਹਦਾ ਟਾਕਰਾ ਕਰਾਤਾ। ਪਿਓ ਵਾਲੇ ਪਾਸੇ ਦੋਨੇ ਸਕੇ ਭਾਈ ਨੇ, ਇਹ ਪ੍ਰਿੰਸ ਡੋੜ ਦੇ ਬੱਚੇ ਆ। ਬਾਈ ਭਿੰਦੇ ਦਾ ਘੋੜਾ ਫਤਿਹ ਤੇ ਦੂਜੇ ਪਾਸੇ ਪੰਜਾਬ ਸਟੱਡ ਫਾਰਮ ਵਾਲਿਆਂ ਦਾ ਬਾਦਸ਼ਾਹ ਘੋੜਾ। ਤੇ ਦੋਨਾਂ ਦੇ ਵਿੱਚ ਯਾਰ ਖਾਨਦਾਨੀ ਬੋਲਦੀ ਆ, ਦੋਨਾਂ ਘੋੜਿਆਂ ਦੇ ਵਿੱਚ ਇੱਕੇ ਘੋੜੇ ਦਾ ਪਿਓ ਵਾਲੇ ਪਾਸਿਓਂ ਖੂਨ ਆ ਯਾਰ, ਬਲੱਡ ਤਾਂ ਫਿਰ ਦੱਸਦਾ ਹੀ ਆ ਨਾ। ਤੇ ਇੱਥੇ ਬਾਈ ਲਾਡੀ ਵਾਲਾ ਤੇ ਬਾਈ ਭਿੰਦੇ ਦਾ ਫਤਿਹ ਘੋੜਾ, ਇਹਨਾਂ ਨੂੰ ਖੜਾ ਕੇ ਦੇਖਿਆ ਗਿਆ ਬਰਾਬਰ। ਸੋ ਦੋਵੇਂ ਘੋੜਿਆਂ ਨੇ ਬਹੁਤ ਵਧੀਆ ਪਰਫੋਰਮ ਕੀਤਾ, ਸ਼ੋਅ ਬੜਾ ਕਰਦੇ ਸੀਗੇ ਤੇ ਆਪਦੇ ਆਪਦੇ ਜਿਹੜੇ ਪੂਰੇ ਜੋਹਰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਘੋੜਿਆਂ ਨੇ। ਲਾਡੀ ਵਾਲਾ ਬਾਈ ਵਾਲਾ ਘੋੜਾ ਬਹੁਤ ਸੋਹਣਾ ਖੜਿਆ ਇੱਥੇ, ਦੇਖ ਸਕਦੇ ਹੋ ਤੁਸੀਂ। ਤੇ ਸਾਇਲੈਂਟ ਮੋਡ ਦੇ ਵਿੱਚ ਵਧੀਆ ਐਨ ਜੱਚ ਕੇ ਖੜ ਗਿਆ, ਕੋਈ ਹਰਕਤ ਨਹੀਂ ਪੁੱਠੀ ਸਿੱਧੀ ਕੀਤੀ। ਤੇ ਵਿੱਚ ਘੋੜੇ ਥੋੜ੍ਹੀ ਬਹੁਤੀ ਸ਼ਰਾਰਤ ਕਰ ਜਾਂਦੇ ਆ, ਇਹਨਾਂ ਚੀਜ਼ਾਂ ਦੇ ਨਾਲ ਹੀ ਨੰਬਰ ਅੱਗੇ ਪਿੱਛੇ ਹੋ ਜਾਂਦੇ ਆ। ਤੇ ਹੁਣ ਇੱਥੇ ਮਿੱਤਰੋ ਹੁਣ ਮੈਚ ਜਿਹੜਾ ਅੜਨਾ ਗਾ ਹੀਰੇ ਦਾ ਅੜਨਾ, ਦੇਖੋ ਹੀਰੇ ਦੇ ਨਾਲ ਦੋ ਘੋੜੇ ਲਾ ਕੇ ਦੇਖੇ ਜਾਣੇ ਆ ਤੇ ਫਿਰ ਦੇਖਦੇ ਆ ਯਾਰ ਕੀ ਭਾਅ ਪੈਂਦੀ ਆ, ਕੀ ਗੱਲਬਾਤ ਨਿਬੜਦੀ ਆ। ਤੇ ਤਿਆਰੀ ਹਰ ਇੱਕ ਬੰਦੇ ਦੀ, ਆਪਦਾ ਜ਼ੋਰ ਸਾਰਿਆਂ ਦਾ ਬੜਾ ਲੱਗਿਆ ਪਿਆ ਹੁੰਦਾ ਗਾ। ਆ ਤੁਸੀਂ ਦੇਖ ਸਕਦੇ ਹੋ ਦੋਨੇ ਘੋੜੇ ਕਰੰਟ ਬਹੁਤ ਜ਼ਿਆਦਾ ਸ਼ੋਅ ਕਰ ਰਹੇ ਸੀ। ਉਹ ਕਹਿੰਦਾ ਸੀ ਯਾਰ ਮੈਂ ਤੈਨੂੰ ਢਾਲੂੰ, ਦੂਜਾ ਕਹਿੰਦਾ ਸੀ ਮੈਂ ਢਾਲੂੰ। ਸੋ ਕਈ ਵਾਰੀ ਉੱਥੇ ਇਹੋ ਜਿਹੀ ਪੋਜੀਸ਼ਨ ਬਣ ਜਾਂਦੀ ਆ ਸਥਿਤੀ ਵੀ ਘੋੜਿਆਂ ਨੂੰ ਥੋੜ੍ਹਾ ਬਹੁਤ ਇੱਕ ਦੂਜੇ ਤੋਂ ਦੂਰ ਕਰਕੇ ਖੜਾਉਣਾ ਪੈਂਦਾ ਵੀ ਯਾਰ ਇੱਕ ਦੂਜੇ ਨੂੰ ਕਿਤੇ ਚਿੰਬੜੀ ਨਾ ਜਾਣ ਤੇ ਇੱਕ ਦੂਜੇ ਦੇ ਸੱਟ ਫੇਟ ਨਾ ਮਾਰ ਜਾਣ, ਤਾਂ ਕਰਕੇ ਥੋੜ੍ਹੇ ਜਿਹੇ ਪਾਸੇ ਰੱਖਣੇ ਪੈਂਦੇ ਆ। ਇੱਥੇ ਫਿਰ ਜੱਜਮੈਂਟ ਹੋਣ ਲੱਗ ਗਈ ਸ਼ਕਤੀ ਤੇ ਹੀਰੇ ਦੀ। ਆਹ ਦੇਖ ਸਕਦੇ ਹੋ ਤੁਸੀਂ ਦੋਨੇ ਜਮਾਂ ਐਨ ਜੱਚ ਕੇ ਖੜ੍ਹ ਗਏ ਘੋੜੇ ਤੇ ਸ਼ਕਤੀ ਵੀ ਸ਼ੋਅ ਜੇਤੂ ਘੋੜਾ ਗਾ ਤੇ ਇੱਧਰੋਂ ਹੀਰਾ ਵੀ ਜਿੱਤਿਆ ਪਿਆ ਗਾ। ਪਹਿਲਾਂ ਬਹੁਤ ਸਾਰੇ ਸ਼ੋਅ ਦੋਨਾਂ ਘੋੜਿਆਂ ਨੇ ਜਿੱਤੇ ਵੇ ਆ। ਤੇ ਦੇਖਦੇ ਹਾਂ ਫਿਰ ਕੀ ਨਿਬੜਦਾ ਕਰਦਾ ਗਾ। ਥੋੜ੍ਹਾ ਜਿਹਾ ਨੂਰੇ ਦਾ ਬਲੱਡ ਗਰਮ ਆ, ਨੂਰੇ ਵਾਲੀ ਲਾਈਨ ਦਾ ਆਪਾਂ ਦੇਖਦੇ ਰਹਿੰਦੇ ਹਾਂ, ਇਹ ਥੋੜ੍ਹੇ ਜਿਹੇ ਘੋੜੇ ਗਰਮ ਨੇ ਮਿੱਤਰੋ। ਤੇ ਹੋਰ ਵੀ ਬੱਚੇ ਮੈਂ ਕਾਫੀ ਦੇਖਿਆ ਇਸ ਲਾਈਨ ਦੇ, ਥੋੜ੍ਹਾ ਜਿਹਾ ਅਗਰੈਸ਼ਨ ਜ਼ਿਆਦਾ ਲੋੜ ਤੋਂ ਵੱਧ ਦਿਖਾ ਜਾਂਦੇ ਆ, ਪੈਂਤਰਾ ਜ਼ਿਆਦਾ ਕਰ ਜਾਂਦੇ ਆ ਤੇ ਕੰਟਰੋਲ ਕਰਨੇ ਥੋੜ੍ਹੇ ਜਿਹੇ ਸਾਂਭਣੇ ਔਖੇ ਹੋ ਜਾਂਦੇ ਆ ਸ਼ੋਆਂ 'ਤੇ ਵੀ। ਤੇ ਜਾਂ ਊਂ ਜਦੋਂ ਵੀਡੀਓ ਵੂਡੀਓ ਕਰਨ ਜਾਈਦੀ ਆ ਉਦੋਂ ਵੀ ਦੇਖਦੇ ਆ ਇਸ ਲਾਈਨ ਦੇ ਜਿਹੜੇ ਘੋੜੇ ਆ ਥੋੜ੍ਹੇ ਜਿਹੇ ਗਰਮ ਨੇ, ਅਗਰੈਸ਼ਨ ਜ਼ਿਆਦਾ ਦਿਖਾਉਂਦੇ ਆ। ਤੇ ਇੱਥੇ ਵਾਰ-ਵਾਰ ਟਿਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਫਿਰ ਘੋੜਿਆਂ ਨੂੰ। ਥੋੜ੍ਹਾ ਜਿਹਾ ਉਮਰ ਦਾ ਵੀ ਫਰਕ ਪੈ ਜਾਂਦਾ, ਜਿਵੇਂ ਹੁਣ ਆਪਾਂ ਨੂੰ ਪਤਾ ਵੀ ਹੀਰਾ ਇੱਥੇ ਨਿਆਣਾ ਗਾ, ਉਮਰ ਦੇ ਵਿੱਚ ਹਾਲੇ ਵਛੇਰਾ ਹੀ ਆ, ਤਾਂ ਕਰਕੇ ਜਦੋਂ ਉਮਰ ਦੇ ਹਿਸਾਬ ਨਾਲ ਜਿਉਂ-ਜਿਉਂ ਜਾਨਵਰ ਘੋੜਾ ਸਿਆਣਾ ਹੁੰਦਾ ਜਾਂਦਾ ਉਵੇਂ ਉਵੇਂ ਉਹਨੂੰ ਖੜ੍ਹਨ ਦੀ ਜਾਂਚ ਆਉਂਦੀ ਜਾਂਦੀ ਆ ਅਤੇ ਦੂਜੇ ਘੋੜੇ ਦੇ ਸਾਹਮਣੇ ਪਰਫੋਰਮ ਕਰਨ ਦੀ। ਨਿਆਣਿਆਂ ਦਾ ਤਾਂ ਫਿਰ ਨਿਆਣਿਆਂ ਵਾਲੇ ਕੰਮ ਹੁੰਦੇ ਆ ਥੋੜ੍ਹੇ ਜਿਹੇ, ਉਸ ਹਿਸਾਬ ਨਾਲ ਉਹਨਾਂ ਦੇ ਪੋਜੀਸ਼ਨਾਂ ਆ ਜਾਂਦੀਆਂ ਨੇ ਮਿੱਤਰੋ। ਤੇ ਆ ਤੁਸੀਂ ਦੇਖ ਸਕਦੇ ਹੋ, ਘੋੜਾ ਸੋਹਣਾ ਬਹੁਤ ਆ, ਘਾਟ ਕੋਈ ਨਹੀਂ, ਜਾਨਵਰ ਸਾਰੇ ਹੀ ਬਹੁਤ ਜ਼ਿਆਦਾ ਚੰਗੇ ਸੀ। ਬੜਾ ਦਿਲ ਖੁਸ਼ ਹੁੰਦਾ ਯਾਰ ਸ਼ੋਆਂ 'ਤੇ ਜਾ ਕੇ ਜਾਨਵਰਾਂ ਨੂੰ ਐਂ ਦੇਖ ਕੇ। ਤੇ ਇੱਥੇ ਜੱਜਮੈਂਟ ਕੀਤੀ ਗਈ ਆ ਤੇ ਬਾਅਦ ਦੇ ਵਿੱਚ ਹੁਣ ਪੋਜੀਸ਼ਨਾਂ ਅਨਾਉਂਸ ਹੋਣਗੀਆਂ ਤੇ ਤੁਹਾਨੂੰ ਦਿਖਾਵਾਂਗੇ ਕੱਲਾ ਕੱਲਾ ਘੋੜਾ ਕਿਹੜੀ ਕਿਹੜੀ ਪੋਜੀਸ਼ਨ 'ਤੇ ਰਿਹਾ ਮਿੱਤਰੋ। ਤੇ ਇੱਥੇ ਆ 10ਵੀਂ ਪੋਜੀਸ਼ਨ ਘੋੜੇ ਦੀ ਜਿਹੜੀ ਆਈ ਆ, ਪਾਬਲੋ ਘੋੜਾ। ਸੌਰੀ, ਮੈਂ ਮਾਲਕਾਂ ਤੋਂ ਇੱਥੇ ਮਾਫੀ ਚਾਹੁੰਦਾ ਵੀ ਮੈਨੂੰ ਇਸ ਘੋੜੇ ਦੀ ਤੇ ਓਨਰਾਂ ਦੀ ਡਿਟੇਲ ਨਹੀਂ ਪਤਾ ਲੱਗੀ, ਕਿਉਂਕਿ ਸ਼ੋਅ ਦੇ ਉੱਤੇ ਵੀ ਜਦੋਂ ਅਨਾਉਂਸਮੈਂਟ ਹੋ ਰਹੀ ਸੀ, ਕਿਉਂਕਿ ਮੈਂ ਇਹ ਘੋੜਾ ਪਹਿਲਾਂ ਦੇਖਿਆ ਨਹੀਂ, ਪਹਿਲੀ ਵਾਰ ਦੇਖਿਆ ਸੀਗਾ, ਤਾਂ ਕਰਕੇ ਮੈਨੂੰ ਪਤਾ ਨਹੀਂ ਲੱਗਿਆ ਇਹਦੇ ਓਨਰ ਕਿਹੜੇ ਸੀ ਤੇ ਕਿਹੜੇ ਘੋੜੇ ਦਾ ਬੱਚਾ, ਇਹਦੀ ਮੈਨੂੰ ਡਿਟੇਲ ਕਨਫਰਮ ਨਹੀਂ ਹੋਈ। ਬਾਕੀ ਦੂਜੇ ਜਿਹੜੇ 9 ਪੋਜੀਸ਼ਨਾਂ 'ਤੇ ਆਏ ਆ ਘੋੜੇ, ਉਹ ਮੇਰੇ ਪਹਿਲਾਂ ਦੇਖੇ ਵੀ ਸੀ, ਮੈਂ ਉਹਨਾਂ ਬਾਰੇ ਜਾਣਦਾ ਵੀ ਸੀ ਵੀ ਇਹਦੇ ਓਨਰ ਕਿਹੜੇ ਨੇ, ਕੀ ਖਾਨਦਾਨ ਆ ਇਹਨਾਂ ਦਾ। ਇਸੇ ਕਰਕੇ ਮੈਂ ਮਾਫੀ ਚਾਹੁੰਦਾ, 10ਵੀਂ ਪੋਜੀਸ਼ਨ 'ਤੇ ਜਿਹੜਾ ਪਾਬਲੋ ਘੋੜਾ ਆਇਆ ਸੀ, ਇਹਦੀ ਮੈਨੂੰ ਡਿਟੇਲ ਕਨਫਰਮ ਨਹੀਂ ਹੈਗੀ। ਤੇ ਜਿਹੜੇ ਬੰਦੇ ਨੂੰ ਇਹਦਾ ਪਤਾ ਹੈਗਾ, ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸ ਦਿਓ, ਥੱਲੇ ਦੱਸ ਦਿਓ, ਜਾਂ ਮਾਲਕਾਂ ਦੇ ਤੱਕ ਜਦੋਂ ਵੀਡੀਓ ਪਹੁੰਚਦੀ ਹੋਈ ਤਾਂ ਉਹ ਕਮੈਂਟ ਜ਼ਰੂਰ ਕਰ ਦੇਣ ਵੀ ਕਿਹੜੇ ਘੋੜੇ ਦਾ ਬੱਚਾ ਤੇ ਓਨਰ ਕਿਹੜੇ ਆ ਇਹਦੇ। ਤੇ ਇੱਥੇ ਬਾਈ ਇਹਨੂੰ ਟਰਾਫੀ ਤੋਂ ਬਾਅਦ ਹੁਣ 9ਵੇਂ ਨੰਬਰ 'ਤੇ ਆਇਆ ਰਣਵਿਜੇ, ਪ੍ਰਿੰਸ ਡੋੜ ਦਾ ਬੱਚਾ ਰਣਵਿਜੇ, ਸਮਾਜੀ ਸਟੱਡ ਫਾਰਮ ਵਾਲਿਆਂ ਦਾ, ਪਿੰਡ ਥਰਾਜ ਵਾਲੇ ਤੋਂ, ਬਾਈ ਲੱਖਾ ਸਮਾਜੀ ਤੇ ਸਾਰੰਗ ਸਮਾਜੀ ਇਹ ਓਨਰ ਨੇ ਇਸ ਘੋੜੇ ਦੇ। ਤੇ ਇੱਥੇ ਦੀ 9ਵੀਂ ਪੋਜੀਸ਼ਨ ਆਈ ਆ ਮਿੱਤਰੋ। ਬਰੀਡਿੰਗ ਦੇ ਹੱਕ ਨੂੰ ਬਹੁਤ ਜ਼ਿਆਦਾ ਚੰਗਾ ਘੋੜਾ। ਇੱਕ ਵੀਰ ਹੋਣਾ ਨੇ ਇਹਦਾ ਮੇਰਾ ਖਿਆਲ ਆ ਵਛੇਰਾ ਵੀ ਪਾਇਆ ਸੀ ਇਸ ਸ਼ੋਅ 'ਤੇ, ਤੇ ਬਹੁਤ ਚੰਗੀ ਬਰੀਡਿੰਗ ਕਰ ਰਿਹਾ ਘੋੜਾ। ਤੇ ਬਾਕੀ ਜਿਹੜੇ ਵੀ ਭਰਾ, ਜਿਵੇਂ ਮੈਂ ਤੁਹਾਨੂੰ ਡਿਟੇਲ ਦੱਸਤੀ ਆ, ਤੇ ਕਈ ਵਾਰ ਕਿਸੇ ਨੇ ਕੋਈ ਘੋੜੀ ਘੂੜੀ ਕਿਸੇ ਘੋੜੇ ਤੋਂ ਮੇਟ ਕਰਾਉਣੀ ਹੁੰਦੀ ਹੈ, ਜਿਹੜਾ ਪਸੰਦ ਆਉਂਦਾ, ਤਾਂ ਹੀ ਡਿਟੇਲ ਦੱਸਣ ਦਾ ਕਾਰਨ ਇਹੀ ਬਣ ਜਾਂਦਾ, ਐਡਰੈਸ ਹੋ ਜਾਂਦਾ ਇੰਨੇ ਨਾਲ ਤੇ ਬੰਦਾ ਕੰਟੈਕਟ ਕਰ ਲੈਂਦਾ। ਆ ਸਵਰਾਜ ਦੀ ਮਿੱਤਰੋ 8ਵੀਂ ਪੋਜੀਸ਼ਨ ਰਹੀ ਆ। ਸਵਰਾਜ ਸਾਹੋ ਕੇ ਬਲੱਡ ਲਾਈਨ ਆ ਇਹਦੀ, ਕਾਫੀ ਸ਼ੋਅ ਵਿਨਰ ਘੋੜਾ ਪਹਿਲਾਂ ਹਰ ਇੱਕ ਕੈਟਾਗਰੀ ਦੇ ਵਿੱਚ ਇਹ ਵੀ ਪੈਂਦਾ ਰਿਹਾ। ਤੇ ਵਧਾਈਆਂ ਨੇ ਬਾਈ ਲਾਡੀ ਵਿਰਕ ਜੀ ਨੂੰ, ਪਿੰਡ ਸੈਫਦੀਪੁਰ ਵਾਲਿਆਂ ਨੂੰ। ਤੇ ਇਹ ਵੀ ਬੜੇ ਮਾਘ ਬੰਦੇ ਆ ਯਾਰ, ਕਿਤੇ ਇਹਨਾਂ ਨੇ ਕਦੇ ਗਿਲਾ ਸ਼ਿਕਵਾ ਐਡਾ ਬਹੁਤਾ ਕਦੇ ਕਰਿਆ ਨਹੀਂ, ਪੋਜੀਸ਼ਨ ਦੇ ਹਿਸਾਬ ਨਾਲ ਹੱਸ ਕੇ ਨਾਮ ਲੈ ਜਾਂਦੇ ਆ ਤੇ ਬੜੇ ਠੰਡੇ ਬੰਦੇ ਆ ਇਹ ਵੀ। ਤੇ ਘੋੜਾ ਬਹੁਤ ਜ਼ਿਆਦਾ ਚੰਗਾ, ਸਾਹੋ ਕੇ ਬਲੱਡ ਲਾਈਨ ਆ। ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਵੀ ਯਾਰ ਸਾਡੇ ਕੋਲੇ ਪੰਜਾਬ ਦੇ ਵਿੱਚ ਬੜੀਆਂ ਚੰਗੀਆਂ ਚੰਗੀਆਂ ਲਾਈਨਾਂ ਦੇ ਸਟੈਲੀਅਨ ਖੜ੍ਹੇ ਆ। ਸਾਡੇ ਪੰਜਾਬ ਦੇ ਲੋਕ ਮਿਹਨਤੀ ਬੜੇ ਆ ਤੇ ਜਿਹੜੇ ਕੰਮ ਦੇ ਨਹੀਂ ਇਹਨਾਂ ਦਾ ਧਿਆਨ ਹੋ ਜਾਂਦਾ ਨਾ, ਜਮਾਂ ਫਿਰ ਸਿਰਾ ਹੀ ਕਰਾ ਕੇ ਹਟਦੇ ਆ। ਹੋਰ ਸਟੇਟਾਂ 'ਚੋਂ ਚੰਗੇ ਚੰਗੇ ਘੋੜੇ ਮਾਰਵਾੜੀ ਵੀ ਖਰੀਦ ਲਿਆਏ ਆਪਣੇ ਵਾਲੇ, ਤੇ ਪੰਜਾਬ ਦੇ ਵਿੱਚ ਨੁਕਰੇ ਘੋੜੇ ਤਾਂ ਇਹਨਾਂ ਦੇ ਕੋਲੇ ਤਿਆਰ ਹੋ ਹੀ ਰਹੇ ਆ। ਸੋ ਬੜਾ ਮਾਣ ਮਹਿਸੂਸ ਹੁੰਦਾ। ਤੇ 7ਵੇਂ ਨੰਬਰ 'ਤੇ ਰਿਹਾ ਮਿੱਤਰੋ ਬਾਦਸ਼ਾਹ। ਚੱਲਿਆ ਬਾਦਸ਼ਾਹ ਵੀ ਟਰਾਫੀ ਲੈਣ ਆਪਦੀ। ਇਹਦੀ ਡਿਟੇਲ ਮੈਂ ਤੁਹਾਨੂੰ ਦੱਸੀ ਆ ਵੀ ਪ੍ਰਿੰਸ ਡੋੜ ਦਾ ਬੱਚਾ ਗਾ, ਇਹ ਪਹਿਲਾਂ ਪਿੰਡ ਗੁਰੂਸਰ ਹੁੰਦਾ ਸੀਗਾ ਸਰਪੰਚ ਸਾਹਿਬ ਦੇ ਕੋਲੇ, ਤੇ ਫਿਰ ਬਾਅਦ ਦੇ ਵਿੱਚ ਪੰਜਾਬ ਸਟੱਡ ਫਾਰਮ 'ਤੇ ਆ ਗਿਆ ਸੀਗਾ ਇਹ ਪਿੰਡ ਪੰਜਾਬੇ ਬਾਈ ਰੌਸ਼ਨ ਸ਼ਰਮਾ ਜੀ ਹੋਰਾਂ ਕੋਲੇ, ਤੇ ਇਹਦੀ ਆਪਾਂ ਵੀਡੀਓ ਕੀਤੀ ਸੀ। ਸੋ ਇਹਦੀ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ, ਤੁਸੀਂ ਪੰਜਾਬੇ ਵਾਲਿਆਂ ਨੂੰ, ਪੰਜਾਬੇ ਸਟੱਡ ਫਾਰਮ ਵਾਲਿਆਂ ਨੂੰ ਕਾਲ ਕਰ ਸਕਦੇ ਹੋ। WhatsApp 'ਤੇ ਇਹਨਾਂ ਦਾ ਗਰੁੱਪ ਵੀ ਬਣਿਆ ਹੋਇਆ ਪੰਜਾਬ ਸਟੱਡ ਫਾਰਮ ਦੇ ਨਾਂ 'ਤੇ, ਪੰਜਾਬ ਸਟੱਡ ਫਾਰਮ ਬਾਦਸ਼ਾਹ ਇਸ ਨਾਮ 'ਤੇ ਬਣਿਆ ਹੋਇਆ ਇਹਨਾਂ ਦਾ। ਸੋ ਬਹੁਤ ਚੰਗੇ ਬੱਚੇ ਆਏ ਆ, ਇਹਦਾ ਵੀ ਸ਼ੋਅ ਵਿਨਰ ਘੋੜਾ ਗਾ, ਪਹਿਲਾਂ ਵੀ ਇਹਨੇ 4-5 ਸ਼ੋਅ ਵਿਨ ਕੀਤੇ ਵੀ ਆ। ਤੇ ਤੁਸੀਂ ਦੇਖ ਸਕਦੇ ਹੋ ਘੋੜਾ ਬਹੁਤ ਜ਼ਿਆਦਾ ਚੰਗਾ, ਪ੍ਰਿੰਸ ਡੋਟ ਦਾ ਬੱਚਾ ਮਿੱਤਰੋ। ਸੋ ਇਸੇ ਤਰ੍ਹਾਂ ਸਾਰੇ ਘੋੜਿਆਂ ਨੇ ਜਿਵੇਂ ਜਿਵੇਂ ਪੋਜੀਸ਼ਨਾਂ ਆਈਆਂ, ਉਵੇਂ ਉਵੇਂ ਉਹਨਾਂ ਦੇ ਨੰਬਰ ਵਾਈਜ਼ ਉਹਨਾਂ ਨੂੰ ਟਰਾਫੀਜ਼ ਮਿਲਦੀਆਂ ਰਹੀਆਂ। ਅਤੇ ਮੈਂ ਤਾਂ ਇਹੀ ਕਹੂੰਗਾ ਵੀ ਜਿਨ੍ਹਾਂ ਨੇ ਹੋਰ ਤਿਆਰੀ ਦੀ ਲੋੜ ਸੀ, ਅਗਲੀ ਵਾਰੀ ਫੇਰ ਹੋਰ ਕਾਇਮ ਹੋ ਕੇ ਆਉਣ ਸ਼ੋਅ 'ਤੇ। ਅਤੇ ਇੱਥੇ ਰਾਜਰੂਪ ਨੂੰ ਬਾਈ ਛੇਵੀਂ ਪੋਜੀਸ਼ਨ ਮਿਲੀ ਆ। ਰਾਜਰੂਪ ਚੱਠਾ ਸਟੱਡ ਫਾਰਮ ਵਾਲਿਆਂ ਦਾ, ਪਿੰਡ ਤਲਵੰਡੀ ਸਾਬੋ, ਅਰਜਨ ਰੌਲੀ ਵਾਲੇ ਦਾ ਬੱਚਾ ਮਿੱਤਰੋ ਇਹ। ਇਹ ਵੀ ਪਹਿਲਾਂ 2-3 ਸ਼ੋਆਂ ਦੇ ਵਿੱਚ ਲੱਗਿਆ ਹੋਇਆ ਅਤੇ ਫਰੀਦਕੋਟ ਜੇਤੂ ਰਿਹਾ ਇਹ ਮੇਰਾ ਖਿਆਲ ਆ, ਪਹਿਲਾਂ ਦੋ ਦੰਦ ਕੈਟਾਗਰੀ ਦੇ ਵਿੱਚ ਜਿੱਤਿਆ ਸੀ ਇਹ ਫਰੀਦਕੋਟ ਸ਼ੋਅ ਤੋਂ। ਅਤੇ ਬਹੁਤ ਜ਼ਿਆਦਾ ਚੰਗਾ ਘੋੜਾ ਯਾਰ, ਬਾਡੀ ਬਣਤਰ ਤੁਸੀਂ ਕੱਦ ਕਾਠੀ ਇਹਦੀ ਦੇਖ ਸਕਦੇ ਹੋ, ਗਰਦਨ ਦੀ ਲੰਬਾਈ ਵਗੈਰਾ, ਪਿੱਠ ਪੁੜਾ, ਚੰਗਾ ਘੋੜਾ। ਬਹੁਤ ਸੋਹਣੇ ਰਿਜ਼ਲਟ ਆ ਰਹੇ ਇਹਦੇ ਵੀ, ਕਾਫੀ ਬੱਚੇ ਆ ਗਏ। ਅਤੇ ਇਹਦਾ ਬਛੇਰਾ ਵੀ ਮੇਰਾ ਖਿਆਲ ਆ ਚੱਠਾ ਸਟੱਡ ਫਾਰਮ ਵਾਲੇ ਤਲਵੰਡੀ ਸਾਬੋ ਆਪਦੇ ਫਾਰਮ ਦੇ ਉੱਤੇ ਤਿਆਰ ਕਰ ਰਹੇ ਆ ਇੱਕ ਗਾਹਾਂ ਅੱਗੇ, ਉਹ ਵੀ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਦੇਖਣ ਨੂੰ ਮਿਲੂਗਾ, ਹਣੇ ਨਿਆਣਾ ਹੀ ਆ ਉਹ। ਸੋ ਇਹ ਵੀ ਵਧਾਈ ਦੇ ਪਾਤਰ ਨੇ ਚੱਠਾ ਜੀ, ਸੁਖਬੀਰ ਚੱਠਾ ਜੀ ਤਲਵੰਡੀ ਸਾਬੋ ਵਾਲੇ, ਜਿਨ੍ਹਾਂ ਨੂੰ ਇੰਨਾ ਪਰਮਾਤਮਾ ਨੇ ਚੰਗਾ ਘੋੜਾ ਬਖਸ਼ਿਆ ਵਿਆ। ਮਿਹਨਤ ਆ ਯਾਰ ਹਰ ਇੱਕ ਬੰਦੇ ਦੀ, ਆਪਦੀ ਮਿਹਨਤ ਦੇ ਨਾਲ ਹੀ ਤੁਸੀਂ ਮੰਜ਼ਿਲਾਂ ਹਾਸਲ ਕਰ ਸਕਦੇ ਹੋ। ਸੋ ਜਿਹੜੇ ਵੀਰ ਜਿਨ੍ਹਾਂ ਦੇ ਘੋੜੇ ਕੋਈ ਪਿਛਲੀਆਂ ਪੋਜੀਸ਼ਨਾਂ 'ਤੇ ਰਹਿ ਜਾਂਦੇ ਆ, ਚੰਗਾ ਪਰਫੋਰਮ ਨਹੀਂ ਕਰ ਪਾਉਂਦੇ, ਹਰ ਇੱਕ ਬੰਦੇ ਨੂੰ ਪਤਾ ਹੀ ਲੱਗ ਜਾਂਦਾ ਸ਼ੋਅ ਦੇ ਉੱਤੇ ਵੀ ਸਾਥੋਂ ਕੀ ਗਲਤੀ ਰਹਿ ਗਈ ਜਾਂ ਸਾਥੋਂ ਕੀ ਕਮੀ ਰਹਿ ਗਈ ਤਿਆਰੀ ਦੇ ਵਿੱਚ, ਫਿਰ ਅਗਲੀ ਵਾਰੀ ਬੰਦਾ ਸੁਧਾਰ ਕਰਕੇ ਆਉਂਦਾ ਅਤੇ ਉਸ ਤੋਂ ਅਗਲੀ ਪੋਜੀਸ਼ਨ 'ਤੇ ਘੋੜਾ ਲੱਗ ਜਾਂਦਾ ਗਾ। ਸੋ ਸਾਰੇ ਭਰਾਵਾਂ ਨੂੰ ਵਧਾਈਆਂ ਨੇ ਬਾਈ ਜਿਨ੍ਹਾਂ ਦੇ ਘੋੜੇ ਪੋਜੀਸ਼ਨਾਂ 'ਤੇ ਆਏ ਅਤੇ ਜਿਨ੍ਹਾਂ ਨੇ ਕੰਪੀਟੀਸ਼ਨ ਲੜੇ, ਭਾਵੇਂ ਘੋੜੇ ਨਹੀਂ ਪੋਜੀਸ਼ਨਾਂ 'ਤੇ ਆਏ ਪਰ ਕੰਪੀਟੀਸ਼ਨਾਂ 'ਤੇ ਆਏ, ਹੌਸਲਾ ਰੱਖਿਆ, ਉਹ ਵੀ ਹੱਕਦਾਰ ਨੇ ਵਧਾਈ ਦੇ। ਸੋ ਆਹ ਫਤਿਹ ਬਾਈ ਇਹ ਪੰਜਵੇਂ 'ਤੇ ਲੱਗਿਆ, ਪਿੰਡ ਬੁੱਧਰਾਂ ਵਾਲੀ, ਗੰਗਾ ਨਗਰ ਏਰੀਆ ਰਾਜਸਥਾਨ ਦੇ ਵਿੱਚ ਇਹਨਾਂ ਦਾ ਬਾਈ ਭਿੰਦੇ ਦਾ ਘੋੜਾ ਫਤਿਹ। ਇਹ ਪ੍ਰਿੰਸ ਡੋਟ ਦਾ ਬੱਚਾ ਇਹ ਆ ਵੀ, ਇਹ ਵੀ ਅਤੇ ਇਹਦੇ ਨਾਲ ਵੀ ਕਾਫੀ ਸ਼ੋਅ ਲੜੇ ਆ ਬਾਈ ਨੇ ਪਹਿਲਾਂ। ਹਰ ਸ਼ੋਅ 'ਤੇ ਤਕਰੀਬਨ ਇਹ ਮੈਨੂੰ ਮਿਲਦਾ ਹੀ ਹੁੰਦਾ, ਘੋੜੇ ਲੈ ਕੇ ਆਉਂਦਾ। ਬਾਈ ਦੇ ਕੋਲੇ ਇੱਕ ਮਾਰਵਾੜੀ ਘੋੜਾ ਹੈਗਾ ਅਸ਼ਵਰਾਜ ਦਾਨੇ ਦਾ ਬੱਚਾ, ਅਤੇ ਉਹ ਵੀ ਆਪਣੇ ਇੱਧਰੋਂ ਪੰਜਾਬ 'ਚੋਂ ਹੀ ਗਿਆ, ਉਹਨੇ ਵੀ ਕਾਫੀ ਸ਼ੋਅ ਵਿਨ ਕੀਤੇ ਆ। ਸੋ ਬਾਈ ਭਿੰਦੇ ਨੂੰ ਵਧਾਈਆਂ ਦਿੰਦੇ ਹਾਂ ਜਿਹਨੂੰ ਪਰਮਾਤਮਾ ਨੇ ਇੰਨੇ ਚੰਗੇ ਘੋੜੇ ਨੁਕਰਾ ਤੇ ਮਾਰਵਾੜੀ ਦਿੱਤੇ ਆ।
ਤੇ ਇਹ ਵੀ ਬੰਦੇ ਬੜੇ ਲੱਠੇ, ਇਹਨਾਂ ਨੇ ਵੀ ਕਦੇ ਮੱਥੇ ਵੱਟ ਨਹੀਂ ਪਾਇਆ, ਪੋਜੀਸ਼ਨ ਘੋੜੇ ਦੀ ਜਿਹੜੀ ਮਰਜ਼ੀ ਆ ਜੇ। ਸੋ ਬੜਾ ਸਫਲ ਹੋ ਨਿਬੜਿਆ ਜਿਹੜਾ ਇਹ ਸ਼ੋਅ ਸੀਗਾ। ਤੇ ਚੌਥੀ ਪੋਜੀਸ਼ਨ ਹਾਸਲ ਕੀਤੀ ਆ ਬਾਈ ਲਾਡੀ ਸੇਖੋਂ ਵਾਲੇ ਵਾਈਟ ਕੋਬਰੇ ਨੇ। ਲਾਡੀ ਸੇਖੋਂ ਦਾ ਜਿਹੜਾ ਵਾਈਟ ਕੋਬਰਾ, ਪਹਿਲਾਂ ਵੀ ਸ਼ੋਅ ਇਹਨੇ ਵੀ ਜਿੱਤੇ ਵਿਆ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤਕਰੀਬਨ ਇੱਕ ਦੋ ਨੂੰ ਛੱਡ ਕੇ ਸਾਰੇ ਘੋੜੇ ਇਹੋ ਜਿਹੇ ਸੀ ਵੀ ਜਿਹੜੇ ਪਹਿਲਾਂ ਸਾਰੇ ਸ਼ੋਆਂ ਦੇ ਉੱਤੇ ਚੰਗੀਆਂ ਪੋਜੀਸ਼ਨਾਂ 'ਤੇ ਪਹਿਲੀਆਂ 4-5 ਪੋਜੀਸ਼ਨਾਂ 'ਚ ਆਏ ਵੇ ਆ ਮਿੱਤਰੋ। ਤੇ ਕਹਿੰਦੇ ਕਹਾਉਂਦਿਆਂ ਦੇ ਆਪਸ ਵਿੱਚ ਟੱਕਰੇ ਸੀਗੇ, ਸਾਨ੍ਹਾਂ ਦੇ ਭੇੜ ਵਾਲੀ ਗੱਲ ਸੀ ਤੇ ਚੰਗੇ ਹੋ ਨਿੱਤਰਿਆ, ਸਾਰਿਆਂ ਨੇ ਵਧੀਆ ਪਰਫੋਰਮ ਕੀਤਾ। ਵੱਡੀ ਗੱਲ ਹੁੰਦੀ ਆ ਵੀ ਮੈਦਾਨ ਦੇ ਵਿੱਚ ਆ ਕੇ ਖੜ੍ਹਨਾ, ਵੀ ਇਹ ਦੱਸਣਾ ਵੀ ਯਾਰ ਹਾਂ ਅਸੀਂ ਹੈਗੇ ਹਾਂ। ਸੋ ਜਿੱਤ ਹਾਰ ਤਾਂ ਬਣੀ ਆਈ ਆ, ਪੋਜੀਸ਼ਨਾਂ ਤਾਂ ਅੱਗੇ ਪਿੱਛੇ ਹੁੰਦੀਆਂ ਹੀ ਰਹਿੰਦੀਆਂ ਨੇ। ਕਈ ਵਾਰ ਕੀ ਹੁੰਦਾ, ਜਿਹੜਾ ਘੋੜਾ ਅੱਜ ਇੱਥੇ ਸ਼ੋਅ 'ਤੇ ਅੱਗੇ ਲੱਗ ਗਿਆ, ਅਗਲੀ ਵਾਰ ਪਿੱਛੇ ਵੀ ਲੱਗ ਸਕਦਾ, ਜਾਂ ਇੱਥੋਂ ਪਿੱਛੇ ਵਾਲਾ ਅਗਲੇ ਸ਼ੋਅ 'ਤੇ ਅੱਗੇ ਵੀ ਲੱਗ ਸਕਦਾ। ਹਰ ਇੱਕ ਸ਼ੋਅ ਦੇ ਵਿੱਚ ਇੱਦਾਂ ਨਹੀਂ ਹੁੰਦਾ ਵੀ ਜਾਂ ਆਪਾਂ ਮੱਥ ਕੇ ਜਾਈਏ ਵੀ ਆਪਣੀ ਆਹ ਪੋਜੀਸ਼ਨ ਆਊ ਤਾਂ ਉਹੀ ਮਿਲੇ, ਕਿਉਂਕਿ ਉੱਥੇ ਆਪਾਂ ਨੂੰ ਚੰਗੇ ਮਾੜੇ ਘੋੜੇ ਟੱਕਰਦੇ ਰਹਿੰਦੇ ਆ। ਹੋ ਸਕਦਾ ਜਿਹੜਾ ਆਪਾਂ ਮੰਨ ਕੇ ਗਏ ਹੋਈਏ ਉੱਥੇ ਓਡੇ ਚੰਗੇ ਜਾਨਵਰ ਨਾ ਆਏ ਹੋਣ, ਆਪਣੀ ਪੋਜੀਸ਼ਨ ਉਦੋਂ ਅੱਗੇ ਆ ਜੇ, ਅਤੇ ਹੋ ਸਕਦਾ ਜ਼ਿਆਦਾ ਚੰਗੇ ਆ ਜਾਣ ਤਾਂ ਆਪਣੀ ਪੋਜੀਸ਼ਨ ਪਿੱਛੇ ਰਹਿ ਜੇ ਮਿੱਤਰੋ। ਅਤੇ ਇੱਥੇ ਸ਼ਕਤੀ ਦੀ ਜਿਹੜੀ ਆ ਤੀਜੀ ਪੋਜੀਸ਼ਨ ਰਹੀ ਆ। ਵਧਾਈਆਂ ਨੇ ਬਾਈ ਰਾਜੇ ਨੂੰ, ਪੀਟੀ ਵਾਲੇ ਨੂੰ। ਸ਼ਕਤੀ ਵੀ ਸ਼ੋਅ ਵਿਨਰ ਘੋੜਾ, ਕਾਫੀ ਝੰਡੇ ਕੱਢੇ ਆ। ਅਤੇ ਹੁਣ ਚੱਲਿਆ ਹੀਰਾ ਮਿੱਤਰੋ, ਇਹ ਦੂਜੀ ਪੋਜੀਸ਼ਨ 'ਤੇ ਰਿਹਾ। ਸੋ ਹੀਰਾ ਵੀ ਬਹੁਤ ਚੰਗੀ ਪੋਜੀਸ਼ਨ ਹਾਸਲ ਕੀਤੀ ਇਹਨੇ ਉਮਰ ਦੇ ਹਿਸਾਬ ਨਾਲ। ਜਿਵੇਂ ਮੈਂ ਤੁਹਾਨੂੰ ਦੱਸਿਆ, ਹਾਲੇ ਚਾਰ ਦੰਦ ਹੀ ਸਟਾਰਟ ਹੀ ਹੋਇਆ, ਇਹਨੂੰ ਆਪਾਂ ਬੱਚਾ ਵਛੇਰਾ ਹੀ ਕਹਿ ਸਕਦੇ ਹਾਂ, 37 ਮਹੀਨਿਆਂ ਦਾ, ਹਜੇ ਤਾਂ ਇਹਨੇ ਹੋਰ ਬਣਨਾ। ਤੇ ਉਦੋਂ ਬਾਅਦ 'ਚੋਂ ਤੁਸੀਂ ਦੇਖੋਗੇ ਜਿਹੜੀ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ ਉਹ ਰੁਸਤਮ ਨੇ ਕੀਤੀ ਆ, ਜਿਹੜਾ ਘੋੜਾ ਆਪਣੇ ਪੰਜਾਬ ਦੇ ਵਿੱਚ ਨਵਾਂ ਆਇਆ ਗਾ ਮਿੱਤਰੋ, ਲਾਰੇ ਦਾ ਬੱਚਾ ਗਾ ਇਹ। ਤੇ ਆਪਣੇ ਜਿਹੜੇ ਲਾਰੇ ਦਾ ਅੱਗੇ ਸ਼ਾਇਰ ਆ ਗਿਆ, ਮੇਰਾ ਖਿਆਲ ਆ ਰੁਸਤਮ, ਰੁਸਤਮ ਹੀ ਨਾਂ ਉਹਦਾ ਵੀ। ਤੇ ਇੱਥੇ ਬਾਈ ਫਿਰ ਪੰਜਾਬ ਹਾਰਸ ਸ਼ੋਅ ਦੀ ਸਮਾਪਤੀ ਹੋਈ ਆ। ਤੇ ਆ ਕੁਛ ਕੁ ਫੋਟੋਆਂ ਲਾਈਆਂ ਨੇ, ਜਿਹੜੇ ਭਰਾ ਦਰਸ਼ਕ ਵੀਰ ਆਪਣੇ ਸਾਈਡ 'ਤੇ ਬੈਠੇ ਉੱਥੇ ਸ਼ੋਅ ਨੂੰ ਦੇਖ ਰਹੇ ਸੀਗੇ, ਇਹਨਾਂ ਦਾ ਵੀ ਫਿਰ ਯੋਗਦਾਨ ਬਣਦਾ ਤੇ ਆਪਣਾ ਹੱਕ ਬਣਦਾ ਸੀਗਾ ਇਹਨਾਂ ਨੂੰ ਵੀ ਦਿਖਾਉਣਾ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਜੁੜੇ ਰਹੋ।